ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਿਓ। ਇਸ ਤਰ੍ਹਾਂ ਦੀਆਂ ਤੁਸੀਂ ਹੋਰ ਵੀ ਵੀਡੀਓਜ਼ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਤੁਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਸੱਚੀਆਂ ਘਟਨਾਵਾਂ, ਸੱਚ ਜੋ ਵਿਚਰ ਰਿਹਾ ਹੁੰਦਾ ਉਹਨਾਂ ਦੇ ਬਾਰੇ ਗੱਲਬਾਤ ਤੁਸੀਂ ਅਗਰ ਸੁਣਨਾ ਚਾਹੁੰਦੇ ਹੋ, ਉਹਨਾਂ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਸੱਚ ਨੂੰ ਐਕਸੈਪਟ ਕਰਨ ਲਈ ਉਸ ਦਾ ਸਾਹਮਣਾ ਕਰਨਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਤੁਹਾਡੇ ਲਈ ਮੈਂ ਲੈ ਕੇ ਆਉਂਦੀ ਰਹੂੰਗੀ। ਅੱਗੇ ਵੀ ਬਹੁਤ ਜ਼ਿਆਦਾ ਮੈਂ ਇਸ ਚੀਜ਼ ਤੇ ਵਰਕ ਕਰਨਾ ਚਾਹੁੰਦੀ ਹਾਂ। ਮੈਂ ਅੱਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਸਪੋਰਟ ਦੇ ਨਾਲ ਹੀ, ਸਮਰਥਨ ਨਾਲ ਹੀ ਮੈਂ ਅੱਗੇ ਵਧ ਪਾਉਂਗੀ ਇਸ ਚੀਜ਼ਾਂ ਦੇ ਲਈ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਲਈ, ਸੱਚੀਆਂ ਚੀਜ਼ਾਂ ਦੇਖਣ ਲਈ, ਸੱਚੀਆਂ ਘਟਨਾਵਾਂ ਦੇਖਣ ਸੁਣਨ ਲਈ ਤੇ ਤੁਸੀਂ ਇਸ ਚੈਨਲ ਦੇ ਨਾਲ ਬਣੇ ਰਹੋ। ਹੁਣ ਆਪਾਂ ਵੀਡੀਓ ਦੇ ਵਿੱਚ ਅੱਗੇ ਗੱਲ ਕਰਦੇ ਹਾਂ ਜੀ। ਮੈਂ ਐਕਚੁਅਲੀ ਮੈਂ ਵੀਡੀਓ ਕਿਸੇ ਹੋਰ ਟੌਪਿਕ ਤੇ ਲੈ ਕੇ ਆ ਰਹੀ ਸੀਗੀ, ਮੇਰੇ ਆਪਣੇ ਕੁਝ ਟੌਪਿਕ ਤੇ ਮੈਂ ਆਪਣੇ ਕੇਸ ਬਾਰੇ ਕੁਝ ਅਪਡੇਟ ਲੈ ਕੇ ਆ ਰਹੀ ਸੀਗੀ ਕਿ ਕੀ ਹੋਇਆ ਉਸ ਦੇ ਵਿੱਚ, ਕੀ ਕੀ ਚੀਜ਼ਾਂ। ਬਟ ਮੈਂ ਇਹ ਵੀਡੀਓ ਦੋ ਹਫ਼ਤੇ ਪਹਿਲਾਂ ਦੇਖੀ ਸੀ ਤੇ ਮੇ ਵੀ ਤੁਸੀਂ ਵੀ ਸਾਰਿਆਂ ਨੇ ਲਗਭਗ ਚੀਜ਼ ਦੇਖ ਲਈ ਹੋਣੀ ਹੈ, ਵੀਡੀਓਜ਼ ਤੁਸੀਂ ਦੇਖੀ ਹੋਣੀ ਹੈ, ਕੋਈ ਵੀਡੀਓ ਨਹੀਂ ਤਾਂ ਇਸ ਤੇ ਸ਼ਾਰਟ ਜ਼ਰੂਰ ਦੇਖਿਆ ਹੋਣਾ। ਤੇ ਇਸ ਤੇ ਮੈਨੂੰ ਅੱਜ ਫਿਰ ਗੱਲ ਕਰਨ ਦਾ ਟਾਈਮ ਮਿਲਿਆ ਦੁਬਾਰਾ, ਕਿਉਂਕਿ ਮੈਂ ਪਹਿਲਾਂ ਇੱਕ ਵੀਡੀਓ ਬਣਾਈ ਸੀ ਇਸੇ ਟੌਪਿਕ ਤੇ, ਉਸ ਦੇ ਵਿੱਚ ਕੁਝ ਕਮੀਆਂ ਸੀਗੀਆਂ ਜਿਨ੍ਹਾਂ ਨੂੰ ਦੁਬਾਰਾ ਐਡਿਟ ਕਰਨਾ ਸੀ ਤੇ ਉਸ ਕਮੀਆਂ ਨੂੰ ਰਿਮੂਵ ਕਰਕੇ ਐਡਿਟ ਕਰਨ ਲਈ ਮੈਂ ਜਦੋਂ ਦੁਬਾਰਾ ਐਡੀਟਿੰਗ 'ਚ ਗੈਲਰੀ 'ਚੋਂ ਵੀਡੀਓ ਆਪਣੀ ਦੇਖੀ ਤਾਂ ਉੱਥੋਂ ਮੇਰੀ ਵੀਡੀਓ ਡਿਲੀਟ ਸੀਗੀ, ਸੋ ਐਡੀਟਿੰਗ ਨਹੀਂ ਹੋ ਸਕੀ, ਇਸ ਲਈ ਮੈਨੂੰ ਇਹ ਵੀਡੀਓ ਦੁਬਾਰਾ ਬਣਾਉਣੀ ਪੈ ਰਹੀ ਹੈ। ਨਹੀਂ ਤਾਂ ਮੈਂ ਲਾਸਟ ਵੀਕ ਵੀਡੀਓ ਬਣ ਚੁੱਕੀ ਸੀਗੀ, ਪਰ ਉਸ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਸੀ, ਕੁਝ ਵਰਡ ਸੀ ਐਸੇ ਜਿਸ ਨੂੰ ਗੂਗਲ ਪਰਮਿਸ਼ਨ ਨਹੀਂ ਦਿੰਦਾ ਹੈਗਾ ਬੋਲਣ ਦੀ ਜਾਂ ਕੁਝ ਵੀ, ਜਾਂ ਉਸ ਦੇ ਬਾਰੇ ਕਾਫੀ ਜ਼ਿਆਦਾ ਸਾਨੂੰ ਵੇਰਵਾ ਵਿਸਥਾਰਪੂਰਵਕ ਦੱਸਣਾ ਪੈਂਦਾ। ਤੇ ਫਿਰ ਮੈਂ ਅੱਜ ਸੋਚਿਆ ਕਿ ਚਲੋ ਦੁਬਾਰਾ ਤੋਂ ਫਿਰ ਤੋਂ ਇੱਕ ਨਵੀਂ ਵੀਡੀਓ, ਨਵੀਆਂ ਚੀਜ਼ਾਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਸੋ ਵੀਡੀਓ ਦੀ ਗੱਲ ਕੁਝ ਇਸ ਤਰ੍ਹਾਂ ਜੀ, ਤੁਸੀਂ ਸਾਰਿਆਂ ਨੇ ਦੋ ਹਫ਼ਤੇ ਪਹਿਲਾਂ ਜੋ ਵੀਡੀਓ ਚੱਲੀ ਹੈ ਤੁਸੀਂ ਦੇਖ ਲਈ ਹੋਣੀ ਹੈ ਕਿ ਜਿਹੜੇ ਵੀਰ ਜੀ ਨੇ ਸਾਡੇ ਸਮਾਜ ਸੇਵਾ ਸੁਸਾਇਟੀ ਦੇ ਜਿਹੜੇ ਵੀਰ ਪਾਲ ਖਰੋੜ ਜੀ ਨੇ, ਪਿੰਡ ਲਚਕਾਣੀ ਤੋਂ ਹੈ, ਤੇ ਅਕਸਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਕਿ ਉਹ ਸਮਾਜ ਸੇਵੀ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਜ਼ਰੂਰਤਮੰਦਾਂ ਦੀ ਮਦਦ ਕਰਦੇ ਆ, ਹੈਲਪ ਕਰਦੇ ਆ ਲੋਕਾਂ ਦੀ। ਤੇ ਉਸੇ ਤਰ੍ਹਾਂ ਆਪਾਂ ਨੂੰ ਦੋ ਹਫ਼ਤੇ ਪਹਿਲਾਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਇੱਕ ਘਟਨਾ ਹੁੰਦੀ ਹੈ, ਪਿੰਡ ਭੋਜੋ ਮਾਜਰੀ ਹੈ, ਨਾਭਾ ਜ਼ਿਲ੍ਹਾ ਦੇ ਵਿੱਚ ਇਹ ਪਿੰਡ ਪੈਂਦਾ। ਉੱਥੇ ਇੱਕ ਦੋ ਸਾਲ ਦੀ ਬੱਚੀ ਹੈ, ਦੋ ਤੋਂ ਵੀ ਘੱਟ ਹੀ ਹੈ, ਇੱਕ ਸਾਲ ਦਸ ਮਹੀਨੇ ਦੀ ਬੱਚੀ ਹੈ, ਜਿਸ ਦੇ ਨਾਲ ਗਲਤ ਹੋਇਆ, ਉਸ ਤੇ ਸੌਤੇਲੇ ਪਿਓ ਵੱਲੋਂ, ਮਤਰੇਏ ਬਾਪ ਵੱਲੋਂ ਗਲਤ ਹੋਇਆ, ਉਸ ਦੇ ਨਾਲ ਕੁਕਰਮ ਕੀਤੇ ਗਏ, ਬੱਚੀ ਨਾਲ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਉਸ ਮਾਸੂਮ ਬੱਚੀ ਨੂੰ, ਪੌਣੇ ਦੋ ਸਾਲ ਦੀ ਨਿਆਣੀ ਨੂੰ।
ਇਹੋ ਜਿਹੀਆਂ ਖਬਰਾਂ ਅਸੀਂ ਜਦੋਂ ਵੀ ਸੁਣਦੇ ਹਾਂ, ਵਿਚਰਦੇ ਹਾਂ ਇਹਨਾਂ ਚੀਜ਼ਾਂ ਦੇ ਵਿੱਚੋਂ, ਤਾਂ ਰੂਹ ਕੰਬ ਜਾਂਦੀ ਹੈ, ਦਿਲ ਦਹਿਲ ਜਾਂਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਸਾਡੇ ਸਾਹਮਣੇ ਆਉਂਦੀਆਂ। ਸਮਝ ਨਹੀਂ ਆਉਂਦੀ ਇਹਨਾਂ ਦੇ ਉੱਪਰ ਕੀ ਰਿਐਕਟ ਕਰੀਏ। ਜਦੋਂ ਅਸੀਂ ਰੋਜ਼-ਰੋਜ਼ ਇਸ ਤਰ੍ਹਾਂ ਦੀਆਂ ਵਾਰਦਾਤਾਂ ਸੁਣਦੇ ਹਾਂ ਤੇ ਚੀਜ਼ਾਂ ਕਾਮਨ ਹੋਣ ਦੇ ਨਾਲ-ਨਾਲ, ਮਤਲਬ ਇੱਕ ਇਹ ਚੀਜ਼ ਸਾਨੂੰ ਕਾਮਨ ਤਾਂ ਲੱਗਦੀ ਹੈ ਕਿ ਇਹ ਚੀਜ਼ਾਂ ਕਾਮਨ ਹੋ ਗਈਆਂ, ਪਰ ਕਿਤੇ ਨਾ ਕਿਤੇ ਸਾਨੂੰ ਇਹ ਵੀ ਚੀਜ਼ ਰਿਅਲਾਈਜ਼ ਹੁੰਦੀ ਹੈ ਕਿ ਇਸ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਕਿੰਨੇ ਦਰਿੰਦੇ ਹੋਣਗੇ, ਕਿੰਨੇ ਰਾਖਸ਼ ਹੋਣਗੇ, ਜਿਹੜੇ ਕਿਸੇ ਨਾ ਕਿਸੇ ਥਾਪੜੇ ਵਜੋਂ, ਕਿਸੇ ਨਾ ਕਿਸੇ ਸਪੋਰਟ ਵਜੋਂ ਦਬਾ ਲਏ ਗਏ ਹੋਣਗੇ ਜਾਂ ਚੁੱਪ ਕਰਾ ਲਏ ਗਏ ਹੋਣਗੇ ਮਾਮਲੇ ਤੇ ਅੱਜ ਵੀ ਉਹ ਧੰਨੇ ਭਗਤ ਬਣ ਕੇ ਤੁਰੇ ਫਿਰਦੇ ਹੋਣਗੇ। ਸੋ ਹਾਦਸੇ ਇਹ ਨਹੀਂ ਹੈ ਕਿ ਇਹ ਇੱਕ ਪਹਿਲਾ ਹਾਦਸਾ ਹੈ, ਪਹਿਲੀ ਘਟਨਾ ਹੈ, ਪਹਿਲਾਂ ਕਦੇ ਹਾਦਸੇ ਨਹੀਂ ਹੋਏ ਜਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਹੀਂ ਹੋਈਆਂ ਹੁੰਦੀਆਂ। ਅਸੀਂ ਇਸ ਫੀਲਡ ਵਿੱਚ ਹਾਂ, ਜਿਵੇਂ ਕਿ ਮੈਂ ਹੁਣ ਇਸ ਫੀਲਡ 'ਚ ਹਾਂ, ਮੇਰੇ ਨਾਲ ਬਹੁਤ ਸਾਰੀਆਂ ਕੁੜੀਆਂ ਗੱਲ ਕਰਦੀਆਂ, ਮੈਨੂੰ ਐਸੀਆਂ ਐਸੀਆਂ ਕੁੜੀਆਂ ਆਪਣੀ ਸਟੋਰੀ ਦੱਸਦੀਆਂ ਜੋ ਅੱਜ ਅਡਲਟ ਨੇ, ਆਪਣੇ ਬਚਪਨ ਦੀਆਂ ਚੀਜ਼ਾਂ ਦੱਸਦੀਆਂ ਕਿ ਉਸ 'ਤੇ ਮਾਮੇ ਵਜੋਂ, ਕਈ ਵਾਰ ਸਕੇ ਮਾਮੇ ਜਾਂ ਘਰਾਂ 'ਚੋਂ ਜਿਵੇਂ ਮਾਮਾ ਲੱਗਦੇ ਆ, ਚਾਚੇ, ਜਾਂ ਤੁਸੀਂ ਇਹ ਕਹਿ ਲਓ ਹੈ ਨਾ ਵੀ ਉਹਨਾਂ ਦੇ ਫਾਦਰ ਦੇ ਕੋਈ ਫਰੈਂਡ, ਉਹਨਾਂ ਵੱਲੋਂ ਬੈਡ ਟੱਚ ਜਾਂ ਅਬਿਊਜ਼ ਜਾਂ ਗਲਤ ਕੁਛ ਵੀ ਉਹਨਾਂ ਨਾਲ ਕੀਤਾ ਗਿਆ ਅਤੇ ਉਹਨਾਂ ਨੂੰ ਕੁਛ ਮਤਲਬ ਉਸ ਟਾਈਮ 'ਤੇ ਏਜ ਛੋਟੀ, ਸਮੇਂ ਦਾ ਇੱਕ ਬਹੁਤ ਵੱਡਾ ਰੋਲ ਰਹਿੰਦਾ ਹੈਗਾ। ਸਾਡੀ ਹਰ ਘਟਨਾ ਜਾਂ ਕੁਛ ਵੀ ਜਦੋਂ ਸਾਡੇ ਨਾਲ ਵਿਚਰਦਾ ਤਾਂ ਉੱਥੇ ਸਾਡੇ ਜਿਹੜਾ ਸਮੇਂ ਦਾ ਬਹੁਤ ਵੱਡਾ ਰੋਲ ਰਹਿੰਦਾ ਕਿ ਅਸੀਂ ਅੱਜ ਦੇ ਸਮੇਂ ਵਿੱਚ ਜਿਹੜਾ ਜਿਉ ਰਹੇ ਹਾਂ ਅਤੇ ਅੱਜ ਤੋਂ ਜਿਹੜਾ ਵੀਹ ਸਾਲ ਪੱਚੀ ਸਾਲ ਪੁਰਾਣਾ ਸਮਾਂ ਸੀ ਉਸ ਦਾ ਅਤੇ ਅੱਜ ਦਾ ਜ਼ਮੀਨ ਅਸਮਾਨ ਦਾ ਅੰਤਰ ਹੈ। ਸੋ ਸਮਾਂ ਤਬਦੀਲ ਹੁੰਦਾ ਹੀ ਰਹਿੰਦਾ, ਪਰ ਉਹਨਾਂ ਟਾਈਮਾਂ 'ਤੇ ਕੁੜੀਆਂ ਬੋਲਦੀਆਂ ਜਮਾਂ ਹੀ ਨਹੀਂ ਸੀਗੀਆਂ, ਕੁੜੀਆਂ ਚੁੱਪ ਕਰਨਾ ਕਰ ਰਹਿੰਦੀਆਂ ਸੀਗੀਆਂ, ਨਿਆਣੀਆਂ ਬਿਲਕੁਲ ਨਹੀਂ ਬੋਲਦੀਆਂ ਸੀ, ਡਰਦੀਆਂ ਸੀ, ਸਹਿਮਦੀਆਂ ਸੀ। ਸੋ ਬਹੁਤ ਸਾਰੇ ਪੇਰੈਂਟਸ ਸੀ ਜਿਹੜੇ ਆਪਣਿਆਂ 'ਤੇ ਵਿਸ਼ਵਾਸ ਕਰਕੇ ਨਾ, ਮਾਂ-ਬਾਪ ਦਾ ਰਿਸ਼ਤਿਆਂ 'ਚ ਬਹੁਤ ਜ਼ਿਆਦਾ ਯਕੀਨ ਸੀ, ਯਕੀਨ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ ਅਤੇ ਯਕੀਨ ਬਣਿਆ ਵੀ ਰਹਿੰਦਾ ਸੀਗਾ। ਸ਼ਾਇਦ ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਰਿਸ਼ਤੇ ਹੀ ਮਾੜੇ ਸੀ ਜਾਂ ਉਸ ਟਾਈਮ 'ਤੇ ਚੀਜ਼ਾਂ ਸੀਗੀਆਂ, ਹੁਣ ਜ਼ਿਆਦਾ ਹੋ ਗਈਆਂ, ਖਰਾਬ ਹੋ ਗਿਆ ਮਾਹੌਲ, ਪਰ ਉਸ ਟਾਈਮ 'ਤੇ ਜਿਵੇਂ ਬੱਚਿਆਂ ਨੂੰ ਕਿਸੇ ਦੇ ਭਰੋਸੇ ਛੱਡ ਜਾਣਾ, ਤਾਂ ਆਪਾਂ ਜੇ ਦਸਾਂ ਵਿੱਚੋਂ ਗੱਲ ਕਰ ਲਈਏ ਤਾਂ ਇੱਕ ਦੋ ਪਰਸੈਂਟ ਤਾਂ ਐਸੇ ਹੁੰਦੇ ਹੀ ਹੋਣਗੇ ਜਿਹੜੇ ਉਸ ਸਿਚੁਏਸ਼ਨਾਂ ਦਾ ਫਾਇਦਾ ਚੱਕਦੇ ਸੀ। ਅੱਜ ਦੇ ਟਾਈਮ ਵਿੱਚ ਸਾਨੂੰ ਇਹ ਨਸਲ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਅੱਜ ਕੱਲ੍ਹ ਲੋਕ ਆਪਣੇ ਆਸ ਪੜੋਸ ਰਿਸ਼ਤੇਦਾਰੀਆਂ ਦੇ ਵਿੱਚ ਬਿਲਕੁਲ ਵੀ ਯਕੀਨ ਕਿਉਂ ਨਿਭਣੇ ਕਿਉਂ ਹਟ ਗਏ ਆ? ਕਿਉਂਕਿ ਅੱਜ ਕੱਲ੍ਹ ਲੋਕ ਇੱਕ ਦੂਸਰੇ ਨਾਲ ਵਰਤਣਾ ਹੀ ਪਸੰਦ ਨਹੀਂ ਕਰਦੇ, ਟਰਸਟ ਖਤਮ ਹੋ ਗਏ, ਪਤਾ ਨਹੀਂ ਕੀ ਕਾਰਨ ਨੇ, ਕੁਛ ਹੋਰ ਬੇਸਿਕ ਕਾਰਨ ਹੋਣਗੇ। ਅਤੇ ਇਸੇ ਤਰ੍ਹਾਂ ਦੀਆਂ ਮਤਲਬ ਜਦੋਂ ਅਸੀਂ ਘਟਨਾਵਾਂ ਸੁਣਦੇ ਹਾਂ ਨਾ, ਤੇ ਬਹੁਤ ਸਾਰੇ ਲੋਕਾਂ ਨੂੰ ਸਾਡਾ ਇਹ ਸਵਾਲ ਪੁੱਛਣ ਨੂੰ ਮਨ ਕਰਦਾ ਕਿ ਜਦੋਂ ਅਸੀਂ ਰਿਐਕਟ ਕਰਦੇ ਹਾਂ, ਕੋਈ ਆਪਣੇ ਨਾਲ ਹੋਇਆ ਅਬਿਊਜ਼ ਦੱਸਦੇ ਹਾਂ, ਜਿਵੇਂ ਕਿ ਮੈਨੂੰ ਕਈ ਕੁੜੀਆਂ ਦੱਸਦੀਆਂ ਨੇ, ਉਹ ਅੱਜ ਅਡਲਟ ਨੇ, ਕਿ ਉਹਨਾਂ ਨਾਲ ਆਹ ਚੀਜ਼ਾਂ ਹੋਈਆਂ ਸੀਗੀਆਂ ਪਰ ਉਹਨਾਂ ਨੇ ਕਿਸੇ ਕਾਰਨਵਸ਼ ਦਬਾ ਲਈਆਂ। ਕਈ ਕਹਿ ਦਿੰਦੀਆਂ ਸੀਗੀਆਂ ਕਿ ਅਸੀਂ ਇਸ ਲਈ ਚੁੱਪ ਕਰ ਗਈਆਂ ਵੀ ਸਾਨੂੰ ਡਰ ਸੀਗਾ, ਅਸੀਂ ਬੋਲ ਨਹੀਂ ਸਕਦੀਆਂ ਸੀ, ਅਸੀਂ ਸਹਿਮੇ ਮਾਹੌਲ 'ਚ ਜਿਉਂਦੀਆਂ ਸੀ, ਸਾਨੂੰ ਪਤਾ ਹੀ ਨਹੀਂ ਸੀਗਾ ਕਿ ਇਹ ਗੱਲ ਦੱਸਣ ਤੋਂ ਬਾਅਦ ਉਹਨਾਂ ਨਾਲ ਕੀ ਰਿਐਕਟ ਹੋਣਗੇ ਘਰਦਿਆਂ ਦੇ ਜਾਂ ਕੀ ਚੀਜ਼ਾਂ ਹੋਣਗੀਆਂ। ਉਹ ਡਰਦੀਆਂ ਸੀ ਜਾਂ ਜਿਹੜਾ ਉਹਨਾਂ ਨਾਲ ਐਬਿਊਜ਼ ਕਰਦਾ ਸੀ ਪਰਸਨ, ਉਹ ਉਹਨਾਂ ਨੂੰ ਡਰਾ ਕੇ ਚੁੱਪ ਕਰਾ ਦਿੰਦਾ ਸੀ। ਸੋ ਇਹ ਚੀਜ਼ਾਂ ਬੱਚੇ ਦੇ ਮਾਇੰਡ 'ਤੇ ਇੱਕ ਗਹਿਰੀ ਸੱਟ ਦੇ ਨਾਲ ਸਦਾ ਰਹਿੰਦੀਆਂ ਉਹ ਚੀਜ਼ਾਂ, ਪਰ ਕਈ ਵਾਰ ਪੇਰੈਂਟਸ ਨੂੰ ਵੀ ਪਤਾ ਨਹੀਂ ਲੱਗਦਾ ਕਿ ਸਾਡੇ ਬੱਚੇ ਦਾ ਬਿਹੇਵੀਅਰ ਕਿਉਂ ਬਦਲ ਗਿਆ, ਨਿਆਣਿਆਂ ਦੇ ਵਿੱਚ ਤਬਦੀਲੀ ਕਿਉਂ ਆਈ ਹੈ।
ਤੇ ਕਈ ਬੱਚੀਆਂ ਕਹਿੰਦੀਆਂ ਵੀ, ਕਈ ਕੁੜੀਆਂ ਜੋ ਅੱਜ ਗੱਲ ਕਰਦੀਆਂ, ਆਪਣੇ ਸਮੇਂ ਦੀ ਗੱਲ ਕਰਕੇ ਦੱਸਦੀਆਂ ਕਿ ਅਸੀਂ ਇਸ ਲਈ ਚੁੱਪ ਕਰ ਗਈਆਂ, ਇਸ ਲਈ ਚੁੱਪ ਰਹੀਆਂ ਕਿ ਅਸੀਂ ਜਦੋਂ ਗੱਲ ਕੀਤੀ ਆਪਣੀ ਮਾਂ ਕੋਲ, ਆਪਣੀ ਦਾਦੀ ਕੋਲ, ਤਾਂ ਉਹਨਾਂ ਨੇ ਸਾਨੂੰ ਚੁੱਪ ਕਰਵਾ ਲਿਆ ਕਿ ਕੁੜੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ, ਕੁੜੀਆਂ ਇਹਨਾਂ ਗੱਲਾਂ ਤੇ ਟੌਪਿਕ ਤੇ ਗੱਲ ਨਹੀਂ ਕਰਦੀਆਂ ਹੁੰਦੀਆਂ। ਸੋ ਸਮੇਂ-ਸਮੇਂ ਦੀ ਫਿਰ ਉਹੀ ਗੱਲ ਆ ਜਾਂਦੀ ਹੈ। ਉਸ ਟਾਈਮ ਤੇ ਮਤਲਬ ਇੱਕ ਐਜੂਕੇਸ਼ਨ ਨੂੰ ਲਾ ਲਓ, ਚਾਹੇ ਤੁਸੀਂ ਕਿਹੋ ਜਿਹਾ ਮਾਹੌਲ ਲਾ ਲਓ, ਕਿ ਲੋਕ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਸ਼ਰਮਨਾਕ ਤੇ ਦਬਾਊ ਚੀਜ਼ਾਂ ਮੰਨਦੇ ਸੀਗੇ ਕਿ ਇਸ ਨੂੰ ਦਬਾ ਲਿਆ ਜਾਵੇ। ਮਤਲਬ ਕੁੜੀ ਦੇ ਨਾਲ ਗਲਤ ਹੋਇਆ, ਇੱਕ ਤਾਂ ਉਸ ਦੇ ਨਾਲ ਉਸਦੀ ਜ਼ਿੰਦਗੀ ਖਰਾਬ ਹੋਈ, ਉਸ ਦੇ ਨਾਲ ਗਲਤ ਹੋਇਆ, ਔਰ ਦੂਸਰਾ ਚੁੱਪ ਵੀ ਕੁੜੀ ਹੀ ਕਰੇ, ਕੁੜੀ ਉਸ ਦੇ ਬਾਰੇ ਡਿਸਕਸ ਨਾ ਕਰੇ, ਉਸ ਉਸ ਚੀਜ਼ ਨੂੰ ਬੋਲੇ ਨਾ, ਐਕਸਪ੍ਰੈਸ ਨਾ ਕਰੇ, ਲੋਕਾਂ ਦੇ ਸਾਹਮਣੇ ਨਾ ਲੈ ਕੇ ਆਵੇ। ਇਹ ਚੀਜ਼ਾਂ ਵੀ ਕੁੜੀ ਦੀ ਜ਼ਿੰਮੇਵਾਰੀ ਹੀ ਬਣਾ ਦਿੱਤੀਆਂ ਜਾਂਦੀਆਂ ਨੇ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਅੱਜ ਵੀ ਹੁੰਦੀਆਂ। ਪੂਰੀ ਤਰ੍ਹਾਂ ਸਮਾਂ ਬਦਲਿਆ ਤੇ ਇਹਦਾ ਮਤਲਬ ਇਹ ਨਹੀਂਗਾ ਕਿ ਅੱਜ ਇਹ ਚੀਜ਼ਾਂ ਹੋਣੋਂ ਹਟ ਗਈਆਂ। ਸੋ ਇਹਨਾਂ ਹਾਦਸਿਆਂ ਦੀ ਜ਼ਿੰਦਾ ਜਾਗਦੀਆਂ ਮਿਸਾਲਾਂ ਇਸ ਤਰ੍ਹਾਂ ਜੋ ਕੈਮਰੇ ਤੇ ਵੀਡੀਓਜ਼ ਦੇ ਵਿੱਚ ਆ ਜਾਂਦੀਆਂ, ਰਿਕਾਰਡ ਹੋ ਜਾਂਦੀਆਂ ਜਾਂ ਮੌਕੇ ਤੇ ਉਹਨਾਂ ਦੀ ਸ਼ਨਾਖਤ ਹੋ ਜਾਂਦੀ ਹੈ, ਤਾਂ ਸੋਚ ਕੇ ਦੇਖੋ ਕਿਸ ਤਰ੍ਹਾਂ ਇਹ ਜਿਹੀਆਂ ਕਿੰਨੀਆਂ ਘਟਨਾਵਾਂ ਹੋਣੀਆਂ, ਕਿੰਨੀਆਂ ਹਾਦਸੇ ਹੋਣਗੇ ਜੋ ਕੈਮਰੇ ਤੇ ਨਹੀਂ ਆਏ, ਜਿਨ੍ਹਾਂ ਦੀ ਵੀਡੀਓ ਨਹੀਂ, ਜਿਨ੍ਹਾਂ ਦੀ ਚਰਚਾ ਨਹੀਂ, ਜੋ ਮੀਡੀਆ ਤੇ ਨਹੀਂ, ਔਰ ਅੱਜ ਵੀ ਉਹ ਹੋਏ ਹੋਣਗੇ ਪਰ ਉਹ ਦਬੇ ਹੋਣਗੇ, ਚਾਹੇ ਆਪਣੇ ਘਰਦਿਆਂ ਪਰਿਵਾਰ ਵੱਲੋਂ ਦਬਾ ਲਏ ਗਏ ਹੋਣਗੇ ਕਿ ਚਾਰ ਲੋਕ ਕੀ ਕਹਿਣਗੇ, ਸੁਸਾਇਟੀ ਕੀ ਕਹੂਗੀ, ਕੁੜੀ ਨਾਲ ਇੱਕ ਵਾਰ ਤਾਂ ਗਲਤ ਹੋਇਆ, ਬਟ ਅਗਰ ਉਹ ਐਕਸਪਲੇਨ ਕਰੂਗੀ, ਦੱਸੂਗੀ ਜਾਂ ਰੌਲਾ ਪਾਉਣਗੇ ਤਾਂ ਉਸ ਦੀ ਕੁੜੀ ਦੇ ਨਾਲ ਲੋਕ ਰੋਜ਼-ਰੋਜ਼ ਗਲਤ ਸ਼ਬਦਾਂ ਦੇ ਨਾਲ ਕਰਨਗੇ, ਕਿਉਂਕਿ ਉਹਨੂੰ ਸੁਣਨ ਨੂੰ ਮਿਲੇਗਾ, ਉਹਨਾਂ ਦੀ ਬਦਨਾਮੀ ਹੋਊਗੀ। ਮਤਲਬ ਕਿੰਨੀਆਂ ਘਟੀਆ ਲੋਕਾਂ ਨੂੰ ਲੋਕਾਂ ਦੀ ਸੋਚ ਹੈ ਕਿ ਇੱਕ ਕੁੜੀ ਦੇ ਨਾਲ ਅਗਰ ਅਬਿਊਜ਼ਡ ਹੁੰਦਾ ਤਾਂ ਉਹ ਉਸ ਨੂੰ ਦੱਸ ਵੀ ਨਹੀਂ ਸਕਦੀ। ਕਿੱਡੀ ਸਾਡੇ ਲਈ ਮੰਦਭਾਗੀ ਚੀਜ਼ ਹੈ ਇਹ। ਮੈਂ ਆਪਣੇ ਪੋਡਕਾਸਟ ਦੀ ਵੀ ਅਗਰ ਗੱਲ ਕਰਾਂ, ਮੈਂ ਜਦੋਂ ਅਮਨ ਨਾਲ ਪੋਡਕਾਸਟ ਕੀਤਾ ਸੀ ਤਾਂ ਉੱਥੇ ਮੈਂ ਸਿਰਫ ਕੁਝ ਪਰਸੈਂਟ ਆਪਣੀ ਲਾਈਫ ਦਾ ਕੁਝ ਪਾਰਟ ਸੀ ਜਿਹੜੇ ਮੈਂ ਦੱਸੇ ਸੀ। ਮੈਨੂੰ ਵੀ ਪਤਾ ਮੈਂ ਇਸ ਮਾਹੌਲ ਚੋਂ ਪਲੀ ਹਾਂ, ਮੈਂ ਖੁੱਲ੍ਹ ਕੇ ਨਹੀਂ ਬੋਲ ਸਕਦੀ, ਖੁੱਲ੍ਹ ਕੇ ਨਹੀਂ ਕਰ ਸਕਦੀ, ਪਰ ਜਦੋਂ ਤੁਹਾਡਾ ਪੁਨਰ ਜਨਮ ਹੁੰਦਾ, ਮੈਂ ਇਸ ਨੂੰ ਪੁਨਰ ਜਨਮ ਮੰਨਦੀ, ਮੇਰਾ ਇਹ ਪੁਨਰ ਜਨਮ ਹੈ। ਸੋ ਪਹਿਲਾਂ ਮੇਰੀ ਲਾਈਫ ਬਿਲਕੁਲ ਡਿਫਰੈਂਟ ਸੀ, ਪਹਿਲਾਂ ਹੋਰ ਚੀਜ਼ਾਂ ਸੀ ਮੇਰੇ ਨਾਲ, ਮੈਂ ਇੱਕ ਕਿਸ ਤਰ੍ਹਾਂ ਦੇ ਮਾਹੌਲ 'ਚ ਜਿਉਂਦੀ ਸੀ, ਕਿਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਐਕਸੈਪਟ ਕਰਦੀ ਸੀ, ਔਰ ਉਸ ਤੋਂ ਬਾਅਦ ਮੈਂ ਫਾਈਟ ਸ਼ੁਰੂ ਕੀਤੀ, ਸਿਚੁਏਸ਼ਨਾਂ ਨੂੰ ਆਪਣੇ ਨਾਲ ਮਤਲਬ ਸਿਚੁਏਸ਼ਨਾਂ ਦੇ ਵਿੱਚ ਢਲਿਆ ਢਾਲਿਆ ਖੁਦ ਨੂੰ, ਉਹਨਾਂ ਨੂੰ ਡੀਲ ਕਰਨਾ ਸਿੱਖਿਆ, ਚੀਜ਼ਾਂ ਦੇ ਲਈ ਖੁਦ ਅੱਗੇ ਵਧੇ, ਦੁਨੀਆ ਨੂੰ ਜਾਣਿਆ, ਪਰਖਿਆ, ਸਮਾਜ 'ਚ ਵਿਚਰੇ, ਦੁਨੀਆ 'ਚ ਵਿਚਰੇ, ਕੋਰਟ ਕਾਨੂੰਨ ਦੇ ਦਾਇਰੇ ਦੇ ਵਿੱਚ ਦੇਖਿਆ ਕਿ ਕੀ ਕੀ ਚੀਜ਼ਾਂ ਪਾਈਆਂ ਜਾਂਦੀਆਂ, ਕੀ ਕੁੜੀਆਂ ਦੇ ਨਾਲ ਹੁੰਦਾ ਮੋਸਟਲੀ ਜਾਂ ਮੁੰਡਿਆਂ ਦੇ ਨਾਲ ਵੀ ਕੀ ਹੁੰਦਾ। ਸੋ ਉਹ ਚੀਜ਼ਾਂ ਜਿਵੇਂ ਜਿਵੇਂ ਦੇਖੀਆਂ ਤੇ ਅੰਦਰ ਆਪਣੀ ਹਿੰਮਤ ਆਈ, ਬੋਲਣ ਦਾ ਜਜ਼ਬਾ ਆਇਆ, ਚੀਜ਼ਾਂ ਨੂੰ ਫੇਸ ਕਰਨ ਦੀ ਜਿਹੜੀ ਆਪਣੇ ਅੰਦਰ ਸਟਰੈਂਥ ਵਧੀ ਹੈ, ਉਹ ਚੀਜ਼ਾਂ ਸਭ ਸਿੱਖੀਆਂ ਮੈਂ, ਉਹ ਟਾਈਮ ਦੇ ਨਾਲ ਸਿੱਖੀਆਂ। ਬਟ ਇਹ ਮੇਰਾ ਇਸ ਨੂੰ ਆਪਣਾ ਪੁਨਰ ਜਨਮ ਮੰਨਦੀ ਹਾਂ, ਇਹ ਮੇਰਾ ਦੂਸਰਾ ਜੀਵਨ ਹੈ।
ਇਹ ਮੇਰੀ ਦੂਸਰੀ ਜ਼ਿੰਦਗੀ ਹੈ। ਸੋ ਇਸ ਟੌਪਿਕ ਤੇ ਅਗਰ ਮੈਂ ਵੀਡੀਓ ਬਣਾਈ, ਮੈਨੂੰ ਸੌਰੀ ਮੈਂ ਵੀਡੀਓ ਨਹੀਂ ਬਣਾਈ, ਮੈਂ ਪੋਡਕਾਸਟ ਕੀਤਾ, ਕਿਉਂਕਿ ਮੈਂ ਵੇਟ ਕੀਤਾ ਅੱਠ ਸੱਤ ਸਾਲ ਦਾ ਮੈਂ ਵੇਟ ਕੀਤਾ। ਉਸ ਤੋਂ ਬਾਅਦ ਮੇਰੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਆਈਆਂ ਕਿ ਮੈਂ ਚਾਰ ਦੀਵਾਰੀ ਦੇ ਵਿੱਚ ਰਹਿੰਦੀ ਸੀ, ਪਰ ਬਾਹਰ ਮੈਨੂੰ ਕਿਸ ਤਰ੍ਹਾਂ ਖਰਾਬ ਮਾਹੌ ਮਤਲਬ ਮੇਰੀ ਛਵੀ ਖਰਾਬ ਕੀਤੀ ਜਾਂਦੀ ਸੀ, ਕਿਸ ਤਰ੍ਹਾਂ ਦੀਆਂ ਚੀਜ਼ਾਂ ਮੇਰੇ ਬਾਰੇ ਬੋਲੀਆਂ ਜਾਂਦੀਆਂ ਸੀ ਸੱਸ ਤੇ ਘਰ ਵਾਲੇ ਵੱਲੋਂ। ਤਾਂ ਮੈਨੂੰ ਉਹ ਚੀਜ਼ਾਂ ਜਦੋਂ ਜਦੋਂ ਸੁਣਨ ਨੂੰ ਜਿਵੇਂ ਮਿਲੀਆਂ ਤਾਂ ਮੈਨੂੰ ਉਦੋਂ ਲੱਗਿਆ ਕਿ ਮੈਨੂੰ ਹੁਣ ਲੋਕਾਂ ਨੂੰ ਦੱਸਣਾ ਚਾਹੀਦਾ, ਹੁਣ ਲੋਕਾਂ ਨੂੰ ਬੋਲਣਾ ਚਾਹੀਦਾ। ਔਰ ਮੈਂ ਉਸ ਇਸ ਪਰਪਸ ਲਈ ਉਹ ਚੀਜ਼ਾਂ ਕੀਤੀਆਂ ਸੀ, ਉਹ ਪੋਡਕਾਸਟ ਕੀਤਾ ਸੀ। ਔਰ ਉੱਥੇ ਮੈਂ ਕੁਝ ਪਰਸੈਂਟ ਆਪਣੀ ਲਾਈਫ ਦੱਸੀ ਸੀ, ਸਾਰੀ ਲਾਈਫ ਮੈਂ ਡਿਸਕਸ ਨਹੀਂ ਕੀਤੀ ਸੀ, ਕਿਉਂਕਿ ਮੈਂ ਡੈਫੀਨੇਟਲੀ ਮੈਂ ਵੀ ਉਸ ਮਾਹੌਲ ਚੋਂ ਆਈ ਹੋਈ ਹਾਂ ਜਿੱਥੇ ਮੈਂ ਹੰਡਰਡ ਪਰਸੈਂਟ ਖੁੱਲ੍ਹ ਕੇ ਨਹੀਂ ਬੋਲ ਸਕਦੀ, ਪਰ ਜਿੰਨੀ ਮੈਂ ਬੋਲੀ ਉਨੀ ਵੀ ਕਈ ਮਿਰਚਾਂ ਵਾਂਗੂ ਲੱਗੀ ਕਈਆਂ ਨੂੰ, ਕਿਉਂਕਿ ਇਹ ਸੱਚ ਹੈ ਨਾ ਜਿਹੜਾ, ਇਹ ਕੌੜਾ ਸੱਚ ਹੈ, ਇਹ ਹਰ ਕੋਈ ਹਜਮ ਨਹੀਂ ਕਰ ਸਕਦਾ, ਮਰਦ ਪ੍ਰਧਾਨ ਨਹੀਂ ਕਰ ਸਕਦੇ। ਮੈਂ ਹਰ ਵੀਡੀਓ 'ਚ ਕਹਿਣੀ ਹੁੰਦੀ ਹਾਂ ਵੀ ਕੁਛ ਮਰਦ ਪ੍ਰਧਾਨ ਸਮਾਜ ਦੇ ਜਿਹੜੇ ਠੇਕੇਦਾਰ ਨੇ ਨਾ, ਉਹ ਇਹ ਗੱਲਾਂ ਨਹੀਂ ਪਚਾ ਸਕਦੇ। ਸੋ ਇਕੱਲੇ ਮਰਦਾਂ ਨੂੰ ਵੀ ਨਹੀਂ ਆਪਾਂ ਬਲੇਮ ਕਰਦੇ, ਕੁਝ ਬੀਬੀਆਂ ਵੀ ਇਹੋ ਜਿਹੀਆਂ ਹੁੰਦੀਆਂ, ਕੁਝ ਔਰਤਾਂ ਜੋ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਤੀਆਂ ਸਵਿੱਤਰੀਆਂ ਸਮਝਦੀਆਂ ਨੇ ਕਿ ਉਹਨਾਂ ਦੇ ਨਾਲ ਆਹ ਚੀਜ਼ਾਂ ਹੋਈਆਂ, ਉਹਨਾਂ ਨਾਲ ਵੀ ਹੋਈਆਂ, ਉਹਨਾਂ ਨੇ ਤਾਂ ਕਿਸੇ ਨੂੰ ਰੌਲਾ ਪਾ ਕੇ ਨਹੀਂ ਦੱਸੀਆਂ, ਤਾਂ ਫਿਰ ਇਹ ਕੋਈ ਮਹਾਨਤਾ ਨਹੀਂ, ਇਹ ਮੈਡਲ ਲੈਣ ਵਾਲੀ ਕੋਈ ਗੱਲ ਨਹੀਂ, ਇਹ ਤਗਮੇ ਵਾਲੀ ਗੱਲ ਨਹੀਂ ਕਿ ਉਹਨਾਂ ਨਾਲ ਅਬਿਊਜ਼ਡ ਹੋਇਆ, ਬੁਰਾ ਹੋਇਆ ਤੇ ਉਹਨਾਂ ਨੇ ਉਸ ਦੇ ਖਿਲਾਫ ਆਵਾਜ਼ ਨਹੀਂ ਉਠਾਈ। ਸਿਚੁਏਸ਼ਨਾਂ ਨਾਲ ਕੰਪਰੋਮਾਈਜ਼ ਕਰੋ, ਬਟ ਆਪਣੀ ਇੱਜ਼ਤ ਨਾਲ ਕੰਪਰੋਮਾਈਜ਼ ਕਰਨ ਵਾਲੀਆਂ ਨੂੰ ਮੈਂ ਸਿਆਣੀਆਂ ਸਮਝਦਾਰ ਬੀਬੀਆਂ ਨਹੀਂ ਮੰਨਦੀ ਹਾਂ। ਸੋ ਹਰ ਇੱਕ ਦੀ ਆਪਣੀ ਸੋਚ ਹੈ, ਜਿਸ ਤਰ੍ਹਾਂ ਉਹਨਾਂ ਦੀ ਸੋਚ ਹੈ ਉਸ ਤਰ੍ਹਾਂ ਮੇਰੀ ਸੋਚ ਹੈ ਕਿ ਹਰ ਸਿਚੁਏਸ਼ਨ ਨਾਲ ਕੰਪਰੋ ਕੀਤਾ ਜਾ ਸਕਦਾ, ਆਪਣੇ ਗੰਦੇ ਹਸਬੈਂਡ ਨਾਲ ਵੀ ਕੱਟਿਆ ਜਾ ਸਕਦਾ, ਉਸ ਦੀਆਂ ਗਲਤ ਹਰਕਤਾਂ ਨਾਲ ਵੀ ਕੱਟਿਆ ਜਾ ਸਕਦਾ, ਬਟ ਜਦੋਂ ਗੱਲ ਇੱਜ਼ਤ ਤੇ ਆ ਜਾਏ ਕਿ ਤੁਹਾਡੀ ਇੱਜ਼ਤ ਨੂੰ ਜ਼ਰੀਆ ਬਣਾ ਕੇ ਤੁਹਾਨੂੰ ਬਦਨਾਮ ਕਰਕੇ ਤੁਹਾਡੀ ਇੱਜ਼ਤ ਨਿਲਾਮ ਕੀਤੀ ਜਾਵੇ, ਤਾਂ ਉਸ ਟਾਈਮ ਤੇ ਕੰਪਰੋ ਮੇਬੀ ਨਹੀਂ ਕਰਨਾ ਚਾਹੀਦਾ ਕਿਸੇ ਨੂੰ, ਫਿਰ ਚਾਹੇ ਕੁਝ ਵੀ ਹੋ ਜਾਏ ਦੇਖਿਆ ਜਾਊਗਾ। ਔਰ ਜਦੋਂ ਤੁਸੀਂ ਸੱਚ ਦੇ ਮਾਰਗ ਤੇ ਤੁਰਦੇ ਹੋ, ਤੁਸੀਂ ਆਪਣੀ ਸੈਲਫ ਰਿਸਪੈਕਟ, ਆਪਣੀ ਇੱਜ਼ਤ ਦੇ ਲਈ ਤੁਰਦੇ ਹੋ, ਤਾਂ ਕੁਦਰਤ ਤੁਹਾਡੇ ਲਈ ਨੇਚਰ ਆਪਣੇ ਆਪ ਰਸਤੇ ਵੀ ਬਣਾ ਦਿੰਦੀ ਹੈ, ਤੁਹਾਡੀ ਸਪੋਰਟ ਵੀ ਕਰਦੀ ਹੈ। ਸੋ ਕੁਦਰਤ ਵਾਹਿਗੁਰੂ, ਜਿਹਨੂੰ ਆਪਾਂ ਰੱਬ, ਪਰਮਾਤਮਾ, ਈਸ਼ਵਰ, ਜੋ ਵੀ ਅੱਲਾ ਕਹਿ ਦਿੰਦੇ ਹਾਂ, ਉਹ ਸਾਡਾ ਨੇਕ ਰਾਹਾਂ ਤੇ ਹਮੇਸ਼ਾ ਸਾਥ ਦਿੰਦਾ ਹੈ, ਸਾਡੀ ਉਂਗਲੀ ਪਕੜ ਕੇ ਤੁਰਦਾ ਹੈ ਉਹ, ਸੋ ਸਾਨੂੰ ਚਾਲੇ ਪਾਉਂਦਾ ਹੈ। ਸੋ ਹਰ ਇੱਕ ਦਾ ਆਪਣਾ ਨਜ਼ਰੀਆ ਜ਼ਿੰਦਗੀ ਨੂੰ ਦੇਖਣ ਦਾ, ਸਭ ਦੀ ਆਪਣੀ ਆਪਣੀ ਸੋਚ ਹੈ। ਅਸੀਂ ਸਭ ਦੀ ਸੋਚ ਇੱਥੇ ਚੇਂਜ ਨਹੀਂ ਕਰਨ ਲੱਗੇ ਔਰ ਨਾ ਹੀ ਸਾਡੇ ਤੋਂ ਹੋਣੀ ਹੈ, ਇਹ ਪੋਸੀਬਲ ਹੀ ਨਹੀਂ ਹੈ। ਇੱਥੇ ਪੀਰ ਪੈਗੰਬਰ, ਵੱਡੇ ਵੱਡੇ ਰਾਜੇ ਮਹਾਰਾਜਾ ਚਲੇ ਗਏ, ਸਾਰੀ ਦੁਨੀਆ ਦੀ ਸੋਚ ਤਾਂ ਉਹ ਨਹੀਂ ਬਦਲ ਸਕੇ। ਸੋ ਸਾਡੇ ਵਰਗੇ ਇਨਸਾਨਾਂ ਦੀ ਕੋਈ ਹਸਤੀ ਨਹੀਂ ਹੈ ਕਿ ਅਸੀਂ ਦੁਨੀਆ ਦੀ ਸੋਚ ਬਦਲ ਪਾਵਾਂਗੇ। ਤੇ ਆਪਾਂ ਮੇਨ ਗੱਲ ਤੇ ਆ ਜਾਂਦੇ ਹਾਂ ਜੀ। ਇਹ ਜਿਹੜਾ ਤੁਸੀਂ ਵੀ ਕਿੱਸਾ ਸੁਣਿਆ, ਦੋ ਇੱਕ ਸਾਲ ਤੇ ਦਸ ਮਹੀਨੇ ਦੀ ਬੱਚੀ ਹੈ, ਦੋ ਸਾਲ ਤੋਂ ਘੱਟ ਬੱਚੀ ਹੈ, ਜਿਸ ਦੇ ਨਾਲ ਇੱਕ ਕੁਕਰਮ ਹੋਇਆ। ਤੁਸੀਂ ਦੇਖੋ ਵੀ ਸਭ ਤੋਂ ਜਿਹੜੀ ਇੱਥੇ ਮੰਦਭਾਗੀ ਚੀਜ਼ ਰਹੀ, ਸਭ ਤੋਂ ਘਟੀਆ ਚੀਜ਼ ਰਹੀ ਕਿ ਉਹ ਸ਼ਖਸ ਵੱਲੋਂ ਇਹ ਕਿਹਾ ਗਿਆ ਆਪਣੀ ਵਾਈਫ ਨੂੰ ਕਿ ਇਹ ਬੇਟੀ, ਇਹ ਬੱਚੀ ਕਿਹੜਾ ਮੇਰੀ ਹੈ, ਕਿਹੜਾ ਕੁੜੀ ਮੇਰੀ ਹੈ, ਸੋ ਮੈਂ ਇਹਦੇ ਨਾਲ ਕੁਝ ਗਲਤ ਕਰਤਾ ਤੇ ਤਾਂ ਵੀ ਕੀ ਹੋਇਆ, ਇਹ ਮੇਰਾ ਖੂਨ ਨਹੀਂ ਹੈ। ਮਤਲਬ ਕਿ ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ ਪਾਲ ਖਰੋੜ ਚੈਨਲ ਤੇ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਇਹ ਜਿਹੜੀ ਪੌਣੇ ਦੋ ਸਾਲ ਦੀ ਬੱਚੀ ਹੈ, ਇਹ ਆਪਣੀ ਮਾਂ ਦੇ ਨਾਲ, ਮਤਲਬ ਦੂਸਰੇ ਵਿਆਹ, ਉਸ ਦੀ ਮਾਂ ਦਾ ਦੂਸਰਾ ਵਿਆਹ ਸੀਗਾ ਤੇ ਮਾਂ ਦੇ ਨਾਲ ਇਸ ਘਰ ਦੇ ਵਿੱਚ ਆਈ ਸੀ। ਔਰ ਦੇਖੋ ਕਿੰਨੀ ਰੂਹ ਕੰਬਦੀ ਜਦੋਂ ਆਪਾਂ ਗੱਲ ਸੁਣਦੇ ਹਾਂ ਕਿ ਉਸ ਬੱਚੀ ਦੀ ਮਾਂ ਦੱਸਦੀ ਹੈ ਕਿ ਇਹ ਬੰਦਾ ਉਸਨੂੰ ਆਲੂਆਂ ਵਾਲਾ ਖੇਤ ਹੁੰਦਾ ਜਿੱਥੇ ਪਾਣੀ ਲੱਗਦਾ ਹੈ ਨਾ, ਆਲੂ ਬੀਜੇ ਜਾਂਦੇ ਆ ਠੰਡ ਦੇ ਵਿੱਚ, ਡੈਫੀਨੇਟਲੀ ਸਿਆਲਾਂ ਦੇ ਵਿੱਚ ਆਲੂ ਬੀਜਦੇ ਆ, ਤੇ ਸਿਆਲਾਂ ਦੀ ਰੁੱਤ ਵਿੱਚ ਤੁਸੀਂ ਦੇਖੋ ਗਿੱਲੇ ਵਾਹਣ ਦੇ ਵਿੱਚ ਕੁੜੀ ਨੂੰ ਸੁੱਟ ਆਉਂਦਾ ਸੀਗਾ। ਪਾਣੀ ਵਾਲਾ ਢੋਲ ਹੁੰਦਾ ਕਹਿੰਦੇ, ਉਹਦੇ ਵਿੱਚ ਬੱਚੀ ਨੂੰ ਬੰਦ ਕਰ ਦਿੱਤਾ ਜਾਂਦਾ ਸੀ। ਖੁਦ ਉਸ ਔਰਤ ਨੂੰ ਬੋਲਣ, ਮਤਲਬ ਕਿਸੇ ਨੂੰ ਦੱਸੇ ਨਾ, ਬੋਲੇ ਨਾ, ਰੌਲਾ ਨਾ ਪਾਵੇ, ਤੇ ਬੰਦਾ ਕੰਮ ਤੇ ਜਾਂਦਾ ਸੀ ਤੇ ਘਰੋਂ ਜਿੰਦਰਾ ਮਾਰ ਕੇ ਜਾਂਦਾ ਸੀ, ਤਾਲੇ ਲਗਾ ਕੇ ਜਾਂਦਾ ਸੀ। ਕਿਸ ਤਰ੍ਹਾਂ ਦੀ ਹੈਵਾਨ ਲੋਕਾਂ ਨਾਲ ਸਾਹਮਣਾ ਹੁੰਦਾ ਹੈ ਨਾ, ਜ਼ਿੰਦਗੀ ਸਾਨੂੰ ਕੈਸੇ ਕੈਸੇ ਲੋਕਾਂ ਦੇ ਚਿਹਰੇ ਦਿਖਾਉਂਦੀ ਹੈ। ਔਰ ਬਹੁਤ ਸਾਰੇ ਲੋਕ ਇਹ ਕਹਿੰਦੇ ਸੀ, ਮੇਰੇ ਜਿਹੜੇ ਪੋਡਕਾਸਟ ਸੀ ਜਾਂ ਮੈਂ ਹੋਰ ਵੀ ਅਦਰਸ ਵੀਡੀਓ ਦੇ ਉੱਪਰ ਦੇਖਦੀ ਹੁੰਦੀ ਹਾਂ, ਕੁਝ ਲੋਕ ਗਿਆਨੀ ਬਾਬੇ ਗਿਆਨ ਝਾੜਦੇ ਆ, ਉਹ ਸਾਫ਼ ਸੁਥਰੇ ਮਾਹੌਲ 'ਚ ਰਹਿੰਦੇ ਹੁੰਦੇ ਆ, ਜਾਂ ਉਹਨਾਂ ਨੇ ਕਦੇ ਕੋਈ ਦੁਰਘਟਨਾ ਨਹੀਂ ਦੇਖੀ ਹੁੰਦੀ, ਜਾਂ ਉਹਨਾਂ ਨੇ ਐਸਾ ਕੋਈ ਆਸੇ-ਪਾਸੇ ਕੋਈ ਸੀਨ ਨਹੀਂ ਸੁਣਿਆ ਹੁੰਦਾ। ਜਦੋਂ ਅਚਾਨਕ ਉਹਨਾਂ ਦੀ ਨਜ਼ਰ ਵਿੱਚ ਇਸ ਤਰ੍ਹਾਂ ਦੀ ਵੀਡੀਓ ਜਾਂ ਚੀਜ਼ ਆਉਂਦੀ ਹੈ ਤਾਂ ਰਿਐਕਟ ਕਰਦੇ ਆਪਣਾ ਫੌਰਨ ਕਿ ਅਸੀਂ ਤਾਂ ਐਸਾ ਕਦੇ ਕੁਝ ਨਹੀਂ ਦੇਖਿਆ, ਅਸੀਂ ਐਸਾ ਕੁਝ ਨਹੀਂ ਸੁਣਿਆ। ਸੋ ਚੰਗੀ ਗੱਲ ਹੈ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੇ ਹੋਏ ਆ, ਪਰ ਕੁਦਰਤ ਤੁਹਾਨੂੰ ਕਦੋਂ ਸੱਚ ਨਾਲ ਸਾਹਮਣਾ ਕਰਾ ਦੇਵੇ ਉਸ ਦੇ ਰੰਗਾਂ ਦਾ ਕੋਈ ਪਤਾ ਨਹੀਂ ਜੀ। ਤੁਸੀਂ ਪਰਮਾਤਮਾ ਦੇ ਰੰਗਾਂ ਦਾ ਅੰਦਾਜ਼ਾ ਨਹੀਂ ਲਾ ਸਕਦੇ ਹੋ। ਕਹਿੰਦੇ ਕਹਾਉਂਦਿਆਂ ਨੂੰ ਕਦੋਂ ਕਿਹੜੇ ਰੰਗਾਂ ਦੇ ਵਿੱਚ ਢਾਲ ਦੇ ਪਰਮਾਤਮਾ, ਇਹ ਸਭ ਕੁਦਰਤ ਦੇ ਹੱਥ ਨੇ। ਸੋ ਨੇਚਰ ਨੇ ਡਿਸਾਈਡ ਕਰਨਾ ਕਿ ਤੁਹਾਡੀ ਅੱਖਾਂ ਕਦੋਂ ਖੋਲ੍ਹਣੀਆਂ, ਕਦੋਂ ਤੁਹਾਨੂੰ ਕਿਹੜੇ ਫਟਕੇ ਮਾਰਨੇ ਹੈ, ਇਹ ਕੁਦਰਤ ਜਾਣਦੀ। ਸੋ ਹੰਕਾਰ ਮਾੜੀ ਗੱਲ ਹੈ ਕਿ ਤੁਸੀਂ ਹੀ ਲਕੀਰ ਖਿੱਚ ਜੋ ਇਸ ਗੱਲ ਤੋਂ ਵੀ ਐਸੇ ਹਾਦਸੇ ਨਹੀਂ ਹੁੰਦੇ। ਸੋ ਜਿਹੜੇ ਨਹੀਂ ਮੰਨਦੇ ਭਾਈ, ਉਹਨਾਂ ਨੂੰ ਆਪਣੀਆਂ ਅੱਖਾਂ, ਕੰਨ ਤੇ ਮੇਨ ਦਿਮਾਗ ਖੋਲ੍ਹਣ ਦੀ ਲੋੜ ਹੈ। ਇਸ ਤਰ੍ਹਾਂ ਦੇ ਵਾਰਦਾਤਾਂ, ਹਾਦਸੇ ਦੇਖਿਆ ਕਰੋ, ਵੀਡੀਓ ਦੇਖਿਆ ਕਰੋ ਤੇ ਐਕਸੈਪਟ ਕਰੋ ਕਿ ਸੁਸਾਇਟੀ ਵਿੱਚ ਇਸ ਤਰ੍ਹਾਂ ਦੇ ਹੈਵਾਨ ਰਾਖਸ਼ ਲੋਕ ਵੀ ਪਾਏ ਜਾਂਦੇ ਆ। ਸੋ ਚੰਗੇ ਲੋਕ ਤਾਂ ਹੁਣ ਬਹੁਤ ਘੱਟ ਨੇ, ਮਾੜੇ ਲੋਕਾਂ ਨਾਲ ਸਾਡਾ ਜਿਹੜਾ ਵਾਹ ਵਾਸਤਾ ਜ਼ਿਆਦਾ ਪੈਂਦਾ। ਸੋ ਇਹ ਮਾੜੀਆਂ ਚੀਜ਼ਾਂ ਤੇ ਮਾੜੀਆਂ ਖਬਰਾਂ ਸਾਨੂੰ ਜ਼ਿਆਦਾ ਸੁਣਨ ਤੇ ਦੇਖਣ ਨੂੰ ਮਿਲਦੀਆਂ। ਸੋ ਦੇਖੋ ਤੁਸੀਂ ਹੁਣ ਉਸ ਮਾਂ ਦੀ ਸਿਚੁਏਸ਼ਨ ਕੀ ਹੋਣੀ ਹੈ ਕਿ ਪਹਿਲਾਂ ਉਸ ਦਾ ਵਿਆਹ ਹੋਇਆ ਸੀ, ਉਸ ਦੇ ਘਰਦਿਆਂ ਨੇ ਉਸ ਨੂੰ ਜਲਦੀ ਜਲਦੀ ਉੱਥੋਂ ਡਿਵੋਰਸ ਹੋਇਆ ਤੇ ਦੂਸਰੇ ਕਿੱਲੇ ਦੇ ਉੱਪਰ ਰੱਸਾ ਪਾਉਣ ਵਾਲੀ ਗੱਲ ਹੋ ਗਈ। ਸੋ ਕਈ ਜਗ੍ਹਾ ਤੇ ਅੱਜ ਵੀ ਕੁੜੀਆਂ ਦੇ ਕੋਈ ਫੈਸਲੇ ਨਹੀਂ ਹੈ, ਕੋਈ ਉਹਨਾਂ ਦੀ ਆਪਣੀ ਜ਼ਿੰਦਗੀ ਨਹੀਂ ਹੈ, ਜੋ ਘਰ ਦੇ ਡਿਸਾਈਡ ਕਰਦੇ ਆ ਕੁੜੀਆਂ ਉਹੀ ਸਿਰ ਮੱਥੇ ਮੰਨਦੀਆਂ ਨੇ। ਸੋ ਦੇਖੋ ਤੁਸੀਂ ਅੱਜ ਜੇ ਉਹ ਦੂਸਰੇ ਵਿਆਹ ਦੇ ਵਿੱਚ ਵੀ ਬੋਲਦੀ ਕੁੜੀ, ਬਹੁਤ ਸਾਰੀਆਂ ਕੁੜੀਆਂ ਹੋਣੀਆਂ ਜਿਨ੍ਹਾਂ ਨੇ ਦੁਬਾਰਾ ਚਾਂਸ ਲਿਆ, ਜਿਨ੍ਹਾਂ ਦਾ ਘਰਦਿਆਂ ਨੇ ਦੁਬਾਰਾ ਵਿਆਹ ਕੀਤਾ ਤੇ ਪਹਿਲੇ ਨਾਲੋਂ ਵੀ ਮਾੜਾ ਟੱਕਰ ਜਾਂਦਾ, ਕਿਉਂਕਿ ਮੱਥੇ ਉੱਪਰ ਕਿਸੇ ਦੇ ਨਹੀਂ ਲਿਖਿਆ ਹੁੰਦਾ ਕਿ ਪਰਸਨ ਕਿਸ ਤਰ੍ਹਾਂ ਦਾ ਹੈ, ਇਨਸਾਨ ਚੰਗਾ ਹੈ ਜਾਂ ਬੁਰਾ ਹੈ। ਔਰ ਜਦੋਂ ਤੁਸੀਂ ਮਾੜੇ ਬੰਦੇ ਦੇ ਵੱਸ 'ਚ ਪੈ ਜਾਂਦੇ ਹੋ, ਮਾੜੀਆਂ ਚੀਜ਼ਾਂ ਦੇ ਵੱਸ ਪੈ ਜਾਂਦੇ ਹੋ, ਤਾਂ ਦੂਸਰੀ ਵਾਰ ਔਰਤਾਂ ਹੋਰ ਵੀ ਜ਼ਿਆਦਾ ਸਹਿਣ ਕਰਦੀਆਂ, ਚੀਜ਼ਾਂ ਨੂੰ ਬਰਦਾਸ਼ਤ ਕਰਦੀਆਂ ਕਿ ਅਗਰ ਉਹ ਬੋਲਣਗੀਆਂ, ਰਿਐਕਟ ਕਰਨਗੀਆਂ ਜਾਂ ਆਪਣੀ ਤਕਲੀਫ ਕਿਸੇ ਨੂੰ ਦੱਸਣਗੀਆਂ ਤਾਂ ਉਸੇ ਤੇ ਉਂਗਲੀ ਉਠਾਈ ਜਾਊਗੀ ਕਿ ਅਗਰ ਇਹ ਖੁਦ ਇੰਨੀ ਚੰਗੀ ਹੈ ਇੰਨੀ ਵਧੀਆ ਹੈ, ਤਾਂ ਇਹ ਮਤਲਬ ਇਹ ਦੂਸਰੀ ਥਾਂ ਤੇ ਵੀ ਕਿਉਂ ਨਹੀਂ ਕੱਟ ਰਹੀ ਹੈ? ਕਈ ਵਾਰ ਕਾਰਵਾਈ ਇਸ ਤਰ੍ਹਾਂ ਦਾ ਜੁੜ ਜਾਂਦਾ ਕਿ ਮਾੜੇ ਨਸੀਬ ਵਾਲਿਆਂ ਨੂੰ ਹਰ ਜਗ੍ਹਾ ਤੇ ਹਰ ਰਿਸ਼ਤੇ ਵਿੱਚ ਮਾੜੇ ਲੋਕ ਮਿਲਦੇ ਨੇ। ਮੈਂ ਆਪਣੇ ਤੇ ਵੀ ਅਗਰ ਮੈਂ ਗੱਲ ਕਰਦੀ ਹਾਂ ਕਦੇ, ਤਾਂ ਕਈ ਵਾਰ ਮੇਰਾ ਮੈਂ ਆਪਣੀ ਅਗਰ ਦੇਖਾਂ, ਮੈਨੂੰ ਮੇਰੇ ਫਾਦਰ ਤੋਂ ਲੈ ਕੇ, ਮੇਰੀ ਦਾਦੀ, ਮੇਰੇ ਫਾਦਰ, ਉੱਥੋਂ ਲੈ ਕੇ ਮੈਨੂੰ ਸਪੋਰਟ ਨਹੀਂ ਹੈ। ਸਾਰੇ ਮੈਨੂੰ ਮੇਰੇ ਉਹ ਸੀਗੇ ਕਿ ਮੈਨੂੰ ਪੈਦਾ ਹੋਣ ਤੋਂ ਹਨਾ ਛੱਡ ਦਿੱਤਾ, ਇਹ ਕਰਤਾ। ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਹੋਈਆਂ ਕਿ ਮੇਰੇ ਹਸਬੈਂਡ ਵੀ ਇਸ ਤਰ੍ਹਾਂ ਦੇ, ਮੇਰੀ ਫੈਮਿਲੀ। ਚੀਜ਼ਾਂ ਕਿਸੇ ਦੇ ਹੱਥ ਵੱਸ ਨਹੀਂ ਹੁੰਦੀਆਂ ਕਿ ਜੇ ਆਪਾਂ ਕੁਐਸਚਨ ਕਰੀਏ ਕਿ ਸਾਰੇ ਹੀ ਮਾੜੇ, ਤਾਂ ਕਈ ਵਾਰ ਉਹ ਜਿਹੜੇ ਸੁਸਾਇਟੀ ਨੂੰ ਚੰਗੇ ਲੱਗਦੇ ਹੁੰਦੇ ਆ, ਉਹਨਾਂ ਸਾਰਿਆਂ ਦੇ ਮਨਸੂਬੇ ਤੇ ਮਨਸ਼ਾ ਇੱਕ ਹੋਰ ਹੁੰਦੀ ਹੈ ਔਰ ਉਸ ਨਾਲ ਫਾਈਟ ਕਰਨ ਵਾਲਿਆਂ ਦੇ ਮਨਸੂਬੇ ਹੋਰ ਹੁੰਦੇ ਆ। ਸੋ ਤਾਂ ਹੀ ਜੋ ਬੰਦਾ ਸੱਚ ਦੇ ਉੱਤੇ ਸਟੈਂਡ ਕਰਦਾ, ਸਹੀ ਦੇ ਲਈ ਸਟੈਂਡ ਕਰਦਾ, ਉਹ ਲੋਕਾਂ ਨੂੰ ਗਲਤ ਲੱਗਦਾ ਹੁੰਦਾ। ਸੋ ਕੁੜੀਆਂ ਜ਼ਿਆਦਾਤਰ ਇਸ ਲਈ ਵੀ ਇਹ ਚੀਜ਼ਾਂ ਨੂੰ ਆਪਣੇ ਅੰਦਰ ਦਬਾ ਲੈਂਦੀਆਂ, ਸਹਿਣ ਕਰਦੀਆਂ ਕਿ ਸਾਨੂੰ ਦੁਬਾਰਾ ਫਿਰ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਕਿ ਇਹਦੇ ਤੋਂ ਪਹਿਲਾਂ ਵੀ ਨਹੀਂ ਕੱਟਿਆ ਗਿਆ ਔਰ ਦੂਸਰੀ ਜਗ੍ਹਾ ਤੇ ਫਿਰ ਨਹੀਂ ਕੱਟਿਆ ਗਿਆ। ਔਰ ਜਦੋਂ ਆਪਣੀਆਂ ਮਾਸੂਮ ਬੱਚੇ ਬੱਚੀਆਂ ਛੱਡ ਕੇ ਕਿਸੇ ਹੋਰ ਦੇ ਘਰ ਜਾਂਦੀਆਂ, ਤਾਂ ਮਾਂ ਦੀਆਂ ਫਿਰ ਵੀ ਮਤਲਬ ਇੱਕ ਆਂਦਰਾਂ ਹੁੰਦੀਆਂ, ਜਿਵੇਂ ਉਹ ਭਟਕਦੀਆਂ ਰਹਿੰਦੀਆਂ ਨੇ ਆਪਣੀ ਔਲਾਦ ਦੇ ਵਿੱਚ। ਉਹ ਉਹ ਸਭ ਤੋਂ ਵੱਡਾ ਵਿਛੋੜਾ, ਸਭ ਤੋਂ ਵੱਡਾ ਪਾਪ ਹੁੰਦਾ ਕਿ ਤੁਸੀਂ ਕਿਸੇ ਨੂੰ ਆਪਣੇ ਕੰਮਕਾਰਾਂ ਲਈ ਵਿਆਹ ਕੇ ਆਪਣੇ ਘਰ ਲਿਆਏ, ਉਸ ਦੀ ਔਲਾਦ ਛੱਡੇ, ਤੇ ਕੁਝ ਜੋ ਆਪਣੀ ਔਲਾਦ ਨਾਲ ਲੈ ਜਾਂਦੀਆਂ ਨੇ, ਕੀ ਉਹ ਕਿੰਨੀਆਂ ਕੁ ਸੇਫ ਨੇ? ਇਹ ਹਾਦਸੇ ਸਾਨੂੰ ਅਵੇਅਰ ਕਰਦੇ ਨੇ, ਇਹ ਇਹੋ ਜਿਹੀਆਂ ਘਟਨਾਵਾਂ ਸਾਨੂੰ ਜਾਗਰੂਕ ਕਰਦੀਆਂ ਕਿ ਕੁੜੀਆਂ ਦੇ ਆਖਰ ਇਹ ਫੈਸਲੇ ਜਿਹੜੇ ਲਏ ਜਾਂਦੇ ਆ ਕੁੜੀਆਂ ਦੇ ਦੂਸਰੇ ਵਿਆਹ ਦੇ, ਕਿ ਇਹਦੇ ਵਿੱਚ ਕਸੂਰ ਕਿਹਦਾ ਆਖਰ, ਕੁੜੀ ਦਾ, ਕੁੜੀ ਦੇ ਮਾਂ-ਬਾਪ ਦਾ ਜਾਂ ਗਾਂਹ ਵਾਲਿਆਂ ਦਾ? ਮੇਨ ਇੱਥੇ ਕੁੜੀ ਦੇ ਮਾਂ-ਪਿਓ ਦਾ, ਕਿ ਉਹ ਬੋਝ ਸਮਝਦੇ ਨੇ, ਭਾਰ ਸਮਝਦੇ ਨੇ ਕੁੜੀ ਨੂੰ। ਅੱਜ ਵੀ ਇੰਨਾ ਭਾਰ ਸਮਝਦੇ ਨੇ ਕਈ ਲੋਕ ਕਿ ਸਿਰਫ ਤੇ ਸਿਰਫ ਉਸ ਨੂੰ ਘਰੇ ਬੈਠਾ ਕੇ, ਮਤਲਬ ਜਦੋਂ ਘਰੇ ਆ ਗਈ ਉਸ ਨੂੰ ਬਿਠਾ ਨਹੀਂ ਸਕਦੇ, ਜਲਦ ਤੋਂ ਜਲਦ ਉਸ ਦੇ ਲਈ ਫੈਸਲਾ ਕਰਦੇ ਨੇ, ਚੰਗਾ ਮਾੜਾ ਦੁਬਾਰਾ ਫਿਰ ਦੇਖਦੇ ਨੇ, ਔਰ ਦੂਸਰੀ ਵਾਰ ਕਈ ਵਾਰ ਪਹਿਲੇ ਵਾਰ ਨਾਲੋਂ ਵੀ ਬਹੁਤ ਮਾੜਾ ਮਿਲ ਜਾਂਦਾ ਤੇ ਕੁੜੀਆਂ ਉੱਥੇ ਕੰਪਰੋ ਕਰਦੀਆਂ। ਜਿੱਦਾਂ ਕਿ ਉਸ ਭੈਣ ਨੇ ਦੱਸਿਆ, ਇਸ ਬੱਚੀ ਦੀ ਮਾਂ ਨੇ, ਕਿ ਉਹਨੂੰ ਅੰਦਰ ਜਿੰਦਰੇ ਲਾ ਕੇ ਰੱਖਦਾ ਸੀ, ਉਹਦੀ ਆਵਾਜ਼ ਲੋਕਾਂ ਤੱਕ ਨਹੀਂ ਪਹੁੰਚਦੀ ਸੀ, ਉਸ ਨੂੰ ਬੋਲਣ ਤੋਂ ਰੋਕਦਾ ਸੀ, ਉਸ ਦੀ ਬੱਚੀ ਨਾਲ ਬਦਸਲੂਕੀਆਂ ਕਰਦਾ ਸੀ ਤੇ ਹਮੇਸ਼ਾ ਇਹ ਗੱਲ ਕਹਿੰਦਾ ਸੀ ਕਿ ਇਹ ਮੇਰਾ ਖੂਨ ਨਹੀਂ ਹੈ, ਮੇਰੀ ਬੱਚੀ ਥੋੜ੍ਹੀ ਹੈ, ਮੈਂ ਇਸ ਨਾਲ ਕੁਝ ਵੀ ਕਰ ਸਕਦਾ। ਔਰ ਗੱਲ ਇੱਥੇ ਨਹੀਂ ਰੁਕ ਜਾਂਦੀ, ਗੱਲ ਇੱਥੋਂ ਉਦੋਂ ਹੈਰਾਨ ਕਰਦੀ ਹੈ ਕਿ ਜਦੋਂ ਉਸ ਬੱਚੀ ਦੀ ਜਿਹੜੀ ਦਾਦੀ ਹੈ, ਦਾਦੀ ਨੂੰ ਪਤਾ ਲੱਗਦਾ ਹੈ, ਮਤਲਬ ਕਿ ਉਸ ਬੱਚੀ ਦੀ ਜਿਹੜੀ ਮਾਂ ਸੀ, ਉਸ ਦੀ ਜੋ ਸਕੀ ਸੱਸ ਹੈ, ਜਦੋਂ ਉਸ ਨੂੰ ਪਤਾ ਲੱਗਦਾ ਕਿ ਉਸ ਦੇ ਪੁੱਤ ਨੇ ਆਹ ਕਰਤੂਤ ਕਰੀ ਹੈ ਰਾਤ, ਤਾਂ ਉਸ ਦੀ ਮਾਂ ਚੀਜ਼ਾਂ ਨੂੰ ਸਾਫ਼ ਕਰਦੀ ਹੈ, ਉਸ ਬੱਚੀ ਨੂੰ ਵਾਸ਼ ਕਰਦੀ ਹੈ, ਉਸ ਦਾ ਬਲੱਡ ਸਾਫ਼ ਕਰਦੀ ਹੈ, ਚੀਜ਼ਾਂ ਠੀਕ ਕਰਨ ਦੀ ਕੋਸ਼ਿਸ਼ ਕਰਦੀ ਹੈ ਔਰ ਚੁੱਪ ਕਰਾਉਣ ਦੀ, ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਪੂਰੀ ਰਾਤ ਬੀਤ ਜਾਂਦੀ ਹੈ, ਤੂੰ ਆਪਣੀ ਨੂੰਹ ਨੂੰ ਹੀ ਪ੍ਰੈਸ਼ਰਾਈਜ਼ ਕਰਦੀ ਹੈ, ਚੀਜ਼ਾਂ ਨੂੰ ਮਤਲਬ ਦਬਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਮੇਰੇ ਮੁੰਡੇ ਦੇ ਉੱਪਰ ਕੋਈ ਮੁਕੱਦਮਾ, ਕੋਈ ਪਰਚਾ ਨਾ ਹੋਵੇ, ਬਾਹਰ ਲੋਕਾਂ ਤੱਕ ਗੱਲ ਨਾ ਪਹੁੰਚੇ। ਔਰ ਬਾਰ-ਬਾਰ ਨੂੰਹ ਨੂੰ ਇਹ ਗੱਲ ਕਹਿੰਦੀ ਹੈ ਕਿ ਤਾਂ ਕੀ ਹੋਇਆ ਜੇ ਇਹ ਚੀਜ਼ਾਂ ਹੋ ਗਈਆਂ, ਆਹ ਕੁਝ ਕਰਤਾ, ਇਹ ਕਿਹੜਾ ਉਹਦੀ ਆਪਣੀ ਕੁੜੀ ਸੀ।
ਮਤਲਬ ਅਗਰ ਕੋਈ ਕਿਸੇ ਦੀ ਕੁੜੀ ਨਹੀਂ ਤੇ ਕਿਸੇ ਨੂੰ ਰਾਈਟ ਮਿਲਿਆ ਹੋਇਆ, ਅਧਿਕਾਰ ਮਿਲਿਆ ਹੋਇਆ ਕਿ ਦੂਸਰਿਆਂ ਦੀਆਂ ਧੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਦੀ ਬਦਸਲੂਕੀ, ਇੱਦਾਂ ਦੀਆਂ ਚੀਜ਼ਾਂ ਕਰਨ? ਔਰ ਕਿੱਥੋਂ ਲੈ ਕੇ ਆਉਂਦੇ ਆ ਇਹ ਲੋਕ ਐਡਾ ਵੱਡਾ ਜਿਗਰਾ, ਕਿੱਥੋਂ ਲੈ ਕੇ ਆਉਂਦੇ ਆ ਇੰਨੀਆਂ ਹਿੰਮਤਾਂ? ਔਰ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਪਿੱਠ ਤੇ ਥਾਪੜਾ ਹੁੰਦਾ, ਜਿਵੇਂ ਕਿ ਇਸ ਬੰਦੇ ਦੀ ਮਾਂ, ਇਹਦੀ ਮਾਂ ਦੀ ਇਹ ਗੱਲ ਦੱਸਦੀ ਹੈ ਕਿ ਉਹਨੇ ਆਪਣੀ ਔਲਾਦ ਦੀ ਕੈਸੀ ਪਰਵਰਿਸ਼ ਕੀਤੀ ਹੋਣੀ ਹੈ, ਕੈਸੇ ਮਾਹੌਲ ਚੋਂ ਪਲਿਆ ਹੋਊਗਾ ਇਹ ਜਿਹਾ ਰਾਖਸ਼ ਕਿ ਜਿਹਨੂੰ ਥਾਪੜੇ ਨਾਲ ਇਹ ਚੀਜ਼ਾਂ ਹੱਲਾਸ਼ੇਰੀ ਮਿਲਦੀ ਹੈ। ਕਿ ਕਿੱਥੇ ਤਾਂ ਉਸਨੂੰ ਉਸਦੀ ਮਾਂ ਨੇ ਇਸ ਚੀਜ਼ ਲਈ ਖੁਦ ਅੱਗੇ ਲੱਗ ਕੇ ਸਜ਼ਾ ਦਿਵਾਉਣੀ ਸੀ, ਔਰ ਕਿੱਥੇ ਮਾਂ ਥਾਪੜਾ ਦਿੰਦੀ ਹੈ ਕਿ ਕੋਈ ਗੱਲ ਨਹੀਂ, ਇਹ ਇਸ ਦੀ ਆਪਣੀ ਬੱਚੀ ਨਹੀਂ ਹੈ, ਕਰਤਾ ਤੇ ਕਰਤਾ, ਬਸ ਇਸ ਮਾਮਲੇ ਨੂੰ ਰਫਾ ਦਫਾ ਕਰੋ, ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਕਿਤੇ ਨਾ ਕਿਤੇ ਇਹ ਚੀਜ਼ ਅਗਰ ਨਾ ਪਤਾ ਲੱਗਦੀ ਲੋਕਾਂ ਨੂੰ, ਨਾ ਇਸ ਚੀਜ਼ ਦੀ ਇਨਕੁਆਇਰੀ ਹੁੰਦੀ, ਤਾਂ ਉਸ ਬੰਦੇ ਦੀ ਹਿੰਮਤ ਇੰਨੀ ਵੱਧ ਜਾਣੀ ਸੀ ਕਿ ਉਸ ਨੇ ਕੱਲ੍ਹ ਨੂੰ ਹੋਰਾਂ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਸੀ। ਸੋ ਪਤਾ ਨਹੀਂ ਇਹ ਕਿੱਥੋਂ ਆਉਂਦੇ ਆ, ਕਿਸ ਤਰ੍ਹਾਂ ਦਾ ਇਹਨਾਂ ਦਾ ਮਾਈਂਡ ਸੈਟ ਹੁੰਦਾ, ਕਿਸ ਤਰ੍ਹਾਂ ਦੀਆਂ ਜ਼ਮੀਰਾਂ ਹੁੰਦੀਆਂ ਇਹਨਾਂ ਨੂੰ, ਇਹਨਾਂ ਦੀ ਰੂਹ ਨਹੀਂ ਕੰਬਦੀ ਕਿ ਲੋਕ ਸਿਰਫ ਇੱਕ ਹੀ ਆਪਣੀ ਚੀਪ ਮੈਂਟੈਲਿਟੀ ਦੇ ਕਾਰਨ ਜਨਮ ਲੈਂਦੇ ਨੇ ਕਿ ਅਸੀਂ ਸਿਰਫ ਇਹੀ ਕੁਝ ਕਰਨ ਆਏ ਹਾਂ, ਲੋਕਾਂ ਦਾ ਦੂਸਰਾ ਮੋਟਿਵ ਹੀ ਨਹੀਂ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਕੰਮ ਕਰਨਾ ਹੈ, ਅਸੀਂ ਚੰਗੇ ਕਰਮ ਨਹੀਂ ਕਰਨੇ ਤਾਂ ਕਮ ਸੇ ਕਮ ਬੁਰੇ ਕਰਮ ਵੀ ਨਾ ਕਰੀਏ। ਤੇ ਸਾਨੂੰ ਇਸ ਘਟਨਾ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਅੱਜ ਦੇ ਟਾਈਮ, ਸੋ ਮਾਫ ਕਰਨਾ, ਬੱਚੀਆਂ ਆਪਣੇ ਪਿਓਵਾਂ ਕੋਲ ਵੀ ਸੇਫ ਨਹੀਂ ਹੈ। ਸੋ ਰਿਸ਼ਤਿਆਂ ਤੋਂ ਉੱਪਰ ਅਗਰ ਅਸੀਂ ਕਿਸੇ ਅੱਜ ਦੇ ਟਾਈਮ ਗੱਲ ਕਰਦੇ ਹਾਂ ਕਿ ਲੋਕਾਂ ਦਾ ਯਕੀਨ ਟੁੱਟ ਗਿਆ, ਤਾਂ ਕਿਤੇ ਨਾ ਕਿਤੇ ਇਹ ਵੀ ਗੱਲ ਕਰਦੇ ਹਾਂ ਅਸੀਂ ਕਿ ਅਗਰ ਸਾਰੇ ਰਿਸ਼ਤੇ ਮਾੜੇ ਨਹੀਂ ਹੈ, ਸਾਰੇ ਰਿਸ਼ਤੇ ਬੁਰੇ ਨਹੀਂ ਹੈ, ਤਾਂ ਆਪਣੀਆਂ ਬੱਚੀਆਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ, ਆਪਣੇ ਬੱਚਿਆਂ ਨਾਲ ਟਾਈਮ ਟੂ ਟਾਈਮ ਡਿਸਕਸ ਕਰਨੀ ਚਾਹੀਦੀ ਹੈ, ਚੀਜ਼ਾਂ ਨੂੰ ਕਲੀਅਰ ਕਰਦੇ ਰਹਿਣਾ ਚਾਹੀਦਾ, ਸਕੂਲ ਦੇ ਵਿੱਚ ਜੋ ਕੁਝ ਹੁੰਦਾ ਉਸ ਦੇ ਬਾਰੇ ਅਪਡੇਟ ਲੈਣੀ ਚਾਹੀਦੀ ਹੈ, ਆਲੇ ਦੁਆਲੇ ਆਸ ਪੜੋਸ ਦਾ ਮਾਹੌਲ ਚੈੱਕ ਜ਼ਰੂਰ ਕਰਨਾ ਚਾਹੀਦਾ। ਆਪਣੇ ਨਿਆਣਿਆਂ ਦੇ ਨਾਲ ਸਾਨੂੰ ਖੁੱਲ੍ਹ ਕੇ ਇਸ ਤਰ੍ਹਾਂ ਦੇ ਟੌਪਿਕ ਦੇ ਉੱਪਰ ਡਿਸਕਸ ਕਰਨੀ ਚਾਹੀਦੀ ਹੈ, ਜੋ ਕਿ ਅਸੀਂ ਨਹੀਂ ਕਰਦੇ ਹਾਂ, ਜੋ ਜ਼ਿਆਦਾਤਰ ਅਸੀਂ ਪਿੰਡਾਂ ਦੇ ਵਿੱਚ ਰਹਿ ਕੇ ਇਹਨਾਂ ਚੀਜ਼ਾਂ ਨੂੰ ਅੱਜ ਵੀ ਸ਼ਰਮ ਹਯਾ ਦੀਆਂ ਜੰਜੀਰਾਂ ਬਣਾ ਕੇ ਪਾਈਆਂ ਹੋਈਆਂ ਪੈਰਾਂ ਦੇ ਵਿੱਚ, ਤੇ ਇਹਨਾਂ ਦੀ ਆੜ ਵਿੱਚ ਪਤਾ ਨਹੀਂ ਕਿੰਨੇ ਹਾਦਸੇ, ਕਿੰਨੀ ਕਿੰਨੀ ਕਰੂਰਤਾ ਹੋ ਜਾਂਦੀ ਹੈ ਸਾਡੀਆਂ ਨਿਆਣੀਆਂ ਦੇ ਨਾਲ। ਸੋ ਕਿਤੇ ਨਾ ਕਿਤੇ ਸਾਨੂੰ ਸਾਡੇ ਬੱਚਿਆਂ ਦੇ ਮੂਡ ਸਵਿੰਗਸ ਤੇ ਵੀ ਦੇਖਣਾ ਚਾਹੀਦਾ। ਜੇ ਸਾਡੇ ਬੱਚੇ ਖੁਸ਼ ਨੇ ਤਾਂ ਉਹਦੇ ਪਿੱਛੇ ਮਤਲਬ ਖੁਸ਼ੀ ਤੋਂ ਇੱਕਦਮ ਅਗਰ ਉਹ ਨਰਵਸ ਹੁੰਦੇ ਨੇ, ਉਹਨਾਂ ਦੇ ਮੂਡ ਚੇਂਜ ਹੁੰਦੇ ਨੇ ਜਾਂ ਉਹਨਾਂ ਦਾ ਨੇਚਰ ਚੇਂਜ ਹੁੰਦਾ, ਤਾਂ ਸਾਨੂੰ ਪਤਾ ਕਰਨਾ ਚਾਹੀਦਾ ਕਿ ਆਖਰਕਾਰ ਇਹ ਚੇਂਜਸ ਕਿਉਂ ਆਏ ਨੇ, ਆਖਰ ਕਿਉਂ ਇਹ ਚੀਜ਼ਾਂ ਬੱਚੇ ਦੇ ਵਿੱਚ ਤਬਦੀਲੀ ਦਾ ਕਾਰਨ, ਉਸ ਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਸਕੂਲ 'ਚ ਪਤਾ ਕਰਨਾ ਚਾਹੀਦਾ, ਬੱਚਿਆਂ ਦੇ ਫਰੈਂਡ ਸਰਕਲ ਦੇ ਵਿੱਚ ਜਾ ਕੇ ਦੇਖਣਾ ਸੁਣਨਾ ਚਾਹੀਦਾ। ਸੋ ਆਪਾਂ ਨੂੰ ਆਪ ਅਵੇਅਰ ਰਹਿਣਾ ਪਏਗਾ। ਸੋ ਅੱਜ ਕੱਲ੍ਹ ਕਿਸੇ ਤੇ ਭਰੋਸਾ ਜਾਂ ਕਰਨ ਦਾ ਟਾਈਮ ਨਹੀਂ ਹੈ, ਸਿਚੁਏਸ਼ਨਾਂ ਕੁਝ ਇਸ ਤਰ੍ਹਾਂ ਦੀਆਂ ਹੋ ਗਈਆਂ। ਇੱਥੇ ਇੱਕ ਮੈਂ ਪਹਿਲਾਂ ਵੀ ਇੱਕ ਨਾ ਵੀਡੀਓ ਦੇਖੀ ਸੀ ਕਾਫੀ ਟਾਈਮ ਪਹਿਲਾਂ, ਮੈਨੂੰ ਬੜੀ ਉਹ ਮਤਲਬ ਪ੍ਰਭਾਵਿਤ ਕਰਕੇ ਗਈ ਸੀ ਉਹ ਵੀਡੀਓ। ਇੱਕ ਟੀਚਰ ਸੀ ਤੇ ਉਹ ਜਦੋਂ ਸਕੂਲ ਦੇ ਵਿੱਚ ਗੱਲ ਦੱਸਦੇ ਸੀ ਟੀਚਰ ਕਿ ਉਹਦੀ ਕੋਈ ਥਰਡ ਫੋਰਥ ਕਲਾਸ ਦੇ ਵਿੱਚ ਇੱਕ ਸਟੂਡੈਂਟ ਸੀ ਕੁੜੀ, ਤੇ ਉਸ ਕੁੜੀ ਦਾ ਮਤਲਬ ਨੇਚਰ ਸੀ ਜਿਹੜਾ ਬਹੁਤ ਹੱਸਣ ਖੇਡਣ ਵਾਲਾ, ਤੇ ਜਿਵੇਂ ਕਿ ਬੱਚੇ ਕਈ ਸ਼ਰਾਰਤੀ ਚੜੀਤੇ ਹੁੰਦੇ ਆ, ਉਹ ਇਸ ਤਰ੍ਹਾਂ ਦੀ ਬੱਚੀ ਸੀ। ਤੋ ਸਾਰਿਆਂ ਨੂੰ ਟੀਚਰਸ ਨੂੰ ਪਤਾ ਹੁੰਦਾ ਕਿ ਕਲਾਸ ਦੇ ਵਿੱਚ ਕਿਹੜਾ ਬੱਚਾ ਸ਼ਰਾਰਤੀ ਹੈ, ਕਿਹੜਾ ਸ਼ਾਈ ਪਰਸਨ ਹੈ ਜਾਂ ਕੁਝ ਵੀ ਹੈ ਨਾ। ਔਰ ਹੋਇਆ ਕੁਝ ਇਸ ਤਰ੍ਹਾਂ ਕਿ ਉਹ ਬੱਚੀ ਅਚਾਨਕ ਗੁੰਮਸੁੰਮ ਰਹਿਣ ਲੱਗ ਗਈ, ਸ਼ਾਂਤ ਰਹਿਣ ਲੱਗ ਗਈ ਬਿਲਕੁਲ, ਮਤਲਬ ਉਸ ਦਾ ਅਚਾਨਕ ਜਿਹੜਾ ਚੇਂਜ ਆ ਗਿਆ ਬਿਹੇਵ ਦੇ ਵਿੱਚ। ਟੀਚਰ ਨੂੰ ਉਹ ਚੀਜ਼ਾਂ ਨਾਰਮਲ ਨਹੀਂ ਲੱਗ ਰਹੀਆਂ ਸੀਗੀਆਂ ਕਿ ਆਖਰ ਬੱਚੀ ਦੀ ਤਬੀਅਤ ਖਰਾਬ ਹੋਊਗੀ, ਦੋ ਦਿਨ, ਚਾਰ ਦਿਨ ਕਿ ਪੰਦਰਾਂ ਦਿਨ ਤੋਂ ਬੱਚੀ ਹੈ ਜਿਹੜੀ ਉਹ ਬਿਲਕੁਲ ਜਿਹੜਾ ਬਿਹੇਵ ਹੈ ਡਿਫਰੈਂਟ ਕਰ ਰਹੀ ਹੈ। ਤਾਂ ਬੱਚੀ ਨੂੰ ਪੁੱਛਿਆ ਗਿਆ, ਬੱਚੀ ਉਹੀ ਬਸ ਸਹਿਮੀ ਹੋਈ ਤੇ ਡਰੀ ਹੋਈ ਸੀ। ਬੱਚੀ ਦੀ ਮਾਂ ਨੂੰ ਬੁਲਾਇਆ ਗਿਆ ਤੇ ਪੁੱਛ ਦੱਸ ਕੀਤੀ ਟੀਚਰ ਨੇ ਕਿ ਆਖਰ ਕੀ ਗੱਲ ਹੈ, ਇਹ ਬਿਮਾਰ ਹੈ ਜਾਂ ਕੋਈ ਇਸ਼ੂਜ਼ ਨੇ। ਤਾਂ ਉਸ ਦੀ ਮਾਂ ਨੇ ਵੀ ਗੱਲ ਨੂੰ ਗੋਲ ਮਟੋਲ ਔਰ ਆਨਾਕਾਨੀ ਕਰਤੀ, ਪਰ ਟੀਚਰ ਇਸ ਗੱਲ ਦੀ ਤਹਿ ਤੱਕ ਜਾਣਾ ਚਾਹੁੰਦੇ ਸੀ। ਤਾਂ ਟੀਚਰ ਨੇ ਉਸ ਬੱਚੀ ਨੂੰ ਬਹਿਲਾ ਕੇ, ਫੁਸਲਾ ਕੇ ਜਾਂ ਕਿਸੇ ਵੀ ਤਰ੍ਹਾਂ ਕਨਵਿੰਸ ਕੀਤਾ, ਉਸ ਚੀਜ਼ਾਂ ਨੂੰ ਦੱਸਣ ਲਈ ਬੱਚੀ ਨੂੰ ਰੈਡੀ ਕੀਤਾ। ਤੇ ਬੱਚੀ ਫਾਈਨਲੀ ਦੱਸਦੀ ਹੈ ਕਿ ਉਸ ਦੇ ਸਕੇ ਚਾਚੇ ਵੱਲੋਂ ਵਜੋਂ ਉਸ ਨਾਲ ਮਤਲਬ ਇਸ ਤਰ੍ਹਾਂ ਗਲਤ ਹਰਕਤਾਂ, ਗਲਤ ਚੀਜ਼ਾਂ ਹੋਈਆਂ। ਟੀਚਰ ਸੁਣ ਕੇ ਮਤਲਬ ਸ਼ੌਕਡ ਹੁੰਦੀ ਹੈ, ਰਿਐਕਟ ਕਰਦੀ ਹੈ, ਪਲੱਸ ਉਸ ਤੇ ਮਤਲਬ ਬਹੁਤ ਗੁੱਸਾ ਆਉਂਦਾ ਤੇ ਟੀਚਰ ਉਸ ਬੱਚੀ ਦੀ ਦਾਦੀ ਨੂੰ ਬੁਲਾ ਲੈਂਦੀ ਹੈ ਤੇ ਮਾਂ ਨੂੰ ਵੀ ਬੁਲਾ ਲੈਂਦੀ ਹੈ। ਔਰ ਉਸ ਬੱਚੀ ਦੀ ਜਿਹੜੀ ਮਾਂ ਹੁੰਦੀ ਆ ਉਹ ਕਹਿੰਦੀ ਹੈ ਵੀ ਇਹ ਸਾਨੂੰ ਵੀ ਪਤਾ ਹੈ ਚੀਜ਼ ਹੋਈ ਹੈ ਮੇਰੀ ਬੇਟੀ ਨਾਲ, ਮਹੀਨਾ ਵੀਹ ਦਿਨ ਪਹਿਲਾਂ ਇਹ ਚੀਜ਼ਾਂ ਹੋਈਆਂ, ਔਰ ਮੈਨੂੰ ਸ਼ਰਤ ਇਹ ਰੱਖੀ ਗਈ ਹੈ ਕਿ ਜੇ ਮੈਂ ਰੌਲਾ ਪਾਉਂਗੀ ਤੇ ਮੈਨੂੰ ਤੇ ਮੇਰੀ ਬੇਟੀ ਨੂੰ ਇਸ ਘਰ ਚੋਂ ਕੱਢ ਦਿੱਤਾ ਜਾਊਗਾ। ਮੇਰੀ ਸੱਸ ਕਹਿੰਦੀ ਹੈ ਕਿ ਤੂੰ ਜਾਣ ਬੁੱਝ ਕੇ ਮੇਰੇ ਮੁੰਡੇ ਨੂੰ ਲੀਕਾਂ ਲਾਉਂਦੀ ਹੈ, ਮਤਲਬ ਕਿ ਸਾਨੂੰ ਮਾਵਾਂ ਧੀਆਂ ਤੁਸੀਂ ਜਾਣ ਬੁੱਝ ਕੇ ਬਦਨਾਮ ਕਰਦੇ ਹੋ। ਸੋ ਇਹ ਹਾਦਸਾ ਇੱਕ ਨਹੀਂ ਹੈ, ਦੁਨੀਆ ਤੇ ਬਹੁਤ ਤਰ੍ਹਾਂ ਦੇ ਲੋਕ ਪਾਏ ਜਾਂਦੇ ਆ। ਸੋ ਇਹਨਾਂ ਐਗਜ਼ੈਂਪਲਾਂ ਤੋਂ, ਇਹਨਾਂ ਸਟੋਰੀਆਂ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਅਸੀਂ ਅਗਰ ਕਿਸੇ ਦੇ ਮਗਰਮੱਛ ਦੇ ਹੰਝੂ ਦੇਖਦੇ ਹਾਂ ਤਾਂ ਉਹਨਾਂ ਤੇ ਵੀ ਬਲੀਵ ਨਹੀਂ ਕਰਨਾ, ਅਸੀਂ ਆਪਣੀਆਂ ਬੱਚੀਆਂ ਨੂੰ ਕਿਸੇ ਦੇ ਭਰੋਸੇ ਨਹੀਂ ਛੱਡਣਾ, ਕਿਸੇ ਦੇ ਹੱਥਾਂ 'ਚ ਨਹੀਂ ਸੌਂਪਣਾ, ਚਾਹੇ ਸਾਡੇ ਕਿੰਨੇ ਵੀ ਜ਼ਰੂਰੀ ਅਰਜੈਂਟ ਕੰਮ ਨੇ। ਤੇ ਸਾਨੂੰ ਸਾਡੇ ਬੱਚੇ ਆ ਜਿਹੜੇ ਸਭ ਤੋਂ ਪਹਿਲਾਂ ਹੋਣੇ ਚਾਹੀਦੇ, ਸਾਡੀ ਨਿਗਰਾਨੀ 'ਚ ਹੋਣੇ ਚਾਹੀਦੇ, ਸਾਡੇ ਮੇਨ ਉਹ ਵਿਚਾਰਾਂ ਵਿੱਚ ਹੋਣੇ ਚਾਹੀਦੇ, ਅਸੀਂ ਉਹਨਾਂ ਨਾਲ ਤਰਕ ਵਿਚਾਰ ਪਰਾਮਰਸ਼ ਕਰਦੇ ਰਹੀਏ। ਸੋ ਮੈਂ ਆਪਣੀਆਂ ਦੋ ਤਿੰਨ ਵਾਰ ਜੌਬ ਛੱਡੀਆਂ, ਮੈਂ ਕੰਟੀਨਿਊ ਨਹੀਂ ਕੀਤੀਆਂ। ਮੈਂ ਸਾਲ ਛੇ ਮਹੀਨੇ ਬਾਅਦ ਆਪਣੀਆਂ ਜੌਬ ਚੇਂਜ ਕੀਤੀਆਂ, ਫਿਰ ਮੈਂ ਨੇੜੇ ਦੇਖੀਆਂ, ਉਸ ਤੋਂ ਬਾਅਦ ਮੈਂ ਪੂਰੀ ਤਰ੍ਹਾਂ ਜੌਬ ਛੱਡ ਦਿੱਤੀ। ਕਿਉਂ? ਕਿਉਂਕਿ ਮੈਨੂੰ ਲੱਗਦਾ ਨਹੀਂ ਸੀਗਾ ਕਿ ਮੈਂ ਆਪਣੇ ਬੱਚਿਆਂ ਨੂੰ ਇਕੱਲਿਆਂ ਨੂੰ ਘਰ ਛੱਡ ਕੇ ਆਪਣੀ ਜੌਬ, ਕਿਉਂਕਿ ਮੈਨੂੰ ਜੌਬ ਤੋਂ ਕਿਤੇ ਜ਼ਿਆਦਾ ਜ਼ਰੂਰੀ ਸੀ ਕਿ ਆਪਣੇ ਬੱਚਿਆਂ ਦੀ ਜਿਹੜੀ ਦੇਖ ਰੇਖ ਔਰ ਉਹਨਾਂ ਦਾ ਲਾਲਨ ਪਾਲਣ। ਸੋ ਬਹੁਤ ਸਾਰੀਆਂ ਮਜਬੂਰੀਆਂ ਵੀ ਹੁੰਦੀਆਂ। ਹੁਣ ਇੱਥੇ ਮੈਂ ਸਹੀ ਨਹੀਂ ਹੈ ਕਿ ਹਰ ਇੱਕ ਜੌਬ ਛੱਡ ਕੇ ਇਕੱਲੇ ਬੱਚੇ ਹੀ ਪਾਲ ਸਕਦੇ, ਘਰ ਵੀ ਚਲਾਉਣਾ ਹੁੰਦਾ, ਸਭ ਕਰਨਾ ਹੁੰਦਾ, ਪਰ ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਤਰਕ ਰਹਿਣਾ, ਆਪਣੇ ਬੱਚਿਆਂ ਦਾ ਟਾਈਮ ਟਾਈਮ ਤੇ ਬਿਹੇਵੀਅਰ ਚੇਂਜ ਹੋਏ ਦੇ ਪਿੱਛੇ ਕਾਰਨ ਕੀ ਹੈ ਇਹ ਚੈੱਕ ਕਰਦੇ ਰਹਿਣਾ।
ਸੋ ਮੈਂ ਇਹ ਵੀਡੀਓ ਦੇਖੀ, ਮੈਨੂੰ ਬਹੁਤ ਜ਼ਿਆਦਾ ਹਰਟ ਲੱਗੀ ਕੀਤਾ ਇਸਨੇ, ਮੈਨੂੰ ਲੱਗਿਆ ਕਿ ਤੁਹਾਡੇ ਸਾਰਿਆਂ ਦੇ ਨਾਲ ਡਿਸਕਸ ਕਰਨੀ ਚਾਹੀਦੀ ਹੈ। ਤੇ ਇਸ ਤੋਂ ਅਗਲੀ ਵੀਡੀਓ ਹੈ ਜਿਹੜੀ, ਉਹ ਮੈਂ ਆਪਣੀ ਕੋਰਟ ਕੇਸ ਦੇ ਅਪਡੇਟ ਤੇ ਲੈ ਕੇ ਆ ਰਹੀ ਹਾਂ। ਮੇਰੇ ਕੋਰਟ ਦੇ ਕੇਸ ਵਿੱਚ ਇੱਕ ਅੱਛੀ ਤਬਦੀਲੀ ਆਈ ਹੈ, ਬਹੁਤ ਮਤਲਬ ਜਿਹੜਾ ਕੇਸ ਹੈ ਮੇਰਾ ਕਲੋਜ਼ ਹੋਇਆ, ਉਸ ਦੇ ਵਿੱਚ ਕੀ ਰਿਜ਼ਲਟ ਰਹੇ ਉਹ ਮੈਂ ਡਿਸਕਸ ਕਰੂੰਗੀ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ। ਸੋ ਵੀਡੀਓਜ਼ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਆਪਾਂ ਫੇਰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਵਿਚਾਰਾਂ ਦੇ ਨਾਲ, ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.